राम नाम से सारा आलम, राम नाम से सारा आलम झूम रहा है, राम नाम से सारा आलम झूम रहा है, मेरा मन भी आज अयोध्या घूम रहा है, मेरा मन भी आज अयोध्या घूम रहा है। श्री राम श्री राम श्री राम, जय जय राम जय जय राम जय जय राम। ਮੈਨੂੰ ਜਦੋਂ ਇਨਵੀਟੇਸ਼ਨ ਮਿਲਿਆ, ਮੈਂ ਸ਼ੇਅਰ ਕੀਤਾ ਫੇਸਬੁੱਕ ਤੇ। I felt proud and ਲੋਕਾਂ ਨੇ ਬੜੀਆਂ ਵਧਾਈਆਂ ਦਿੱਤੀਆਂ, ਵਰਲਡ ਵਾਈਡ ਮੈਨੂੰ ਬਹੁਤ ਮੁਬਾਰਕਾਂ ਮਿਲੀਆਂ। ਜਦੋਂ ਮੈਨੂੰ ਇਨਵੀਟੇਸ਼ਨ ਲੈ ਕੇ ਘਰੇ ਆਏ, ਮੈਂ ਫਿਰ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਇਕੱਲੀ ਔਰਤ ਨੂੰ ਬੁਲਾਉਣ ਦਾ ਵੀ ਮੈਨੂੰ ਤੁਸੀਂ ਮਤਲਬ ਕਿਉਂ ਬੁਲਾਇਆ? ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਾਡੇ ਦਿਲ 'ਚ ਤੁਹਾਡੇ ਵਿਰਸੇ ਪ੍ਰਤੀ ਮੋਹ, ਤੁਹਾਡੀ ਪੰਜਾਬੀ ਮਾਂ ਬੋਲੀ ਪ੍ਰਤੀ ਮੋਹ, ਪੰਜਾਬੀਅਤ ਦੇ ਪ੍ਰਤੀ ਜਿਹੜੇ ਤੁਹਾਡੇ ਅੰਦਰ ਦਿਲ ਦੇ ਅੰਦਰ ਦਰਦ ਹੈ, ਜਿਹੜਾ ਪਿਆਰ ਹੈ, ਜਿਹੜਾ ਉਹ ਝਲਕਦਾ, ਉਸ ਤੋਂ ਅਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। Then ਫਿਰ ਮੈਂ ਹੰਡਰਡ ਪਰਸੈਂਟ ਪਲਾਨ ਕਰ ਲਿਆ। Then ਫਿਰ ਮੈਂ ਨਹੀਂ ਦੇਖਿਆ ਅੱਗਾ ਪਿੱਛੇ, ਫਿਰ ਆਪਾਂ ਆਏ ਲੈਫਟ ਫਾਰ ਲਖਨਊ, ਉੱਥੋਂ ਫਿਰ ਮੈਂ ਅਯੋਧਿਆ ਨੂੰ, ਫਿਰ ਉਹ ਤੋਂ ਬਾਅਦ ਤਾਂ ਤੁਸੀਂ ਪੁੱਛੋ ਹੀ ਨਾ, ਫਿਰ ਫਿਰ ਤਾਂ ਨਜ਼ਾਰਾ ਹੀ ਆ ਗਿਆ। ਜਦੋਂ ਮੂਰਤੀ ਦਾ ਪਰਦਾ ਚੁੱਕਿਆ ਮੋਦੀ ਸਾਹਿਬ ਨੇ ਤਾਂ ਇੱਕ ਦੂਜੇ ਨੂੰ ਜੱਫੀਆਂ ਪਾ, ਰਾਮ ਲੱਲਾ ਆਇਓ ਰੇ, ਰਾਮ ਲੱਲਾ, ਅੱਥਰੂ, ਮਤਲਬ ਕਈ ਤਾਂ ਡਾਂਸ ਕਰੀ ਜਾਣ ਉੱਥੇ। ਵਣ ਵਣ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਹੋ ਗਈਆਂ ਲਾਲ ਗੁਲਾਲ ਨੀ ਭਲੀਏ, ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਭਲੀਏ।
ਬਾਈ ਜਨਵਰੀ ਦੋ ਹਜ਼ਾਰ ਚੌਵੀ ਇੱਕ ਅਜਿਹਾ ਦਿਨ ਜਿਹੜਾ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਲਿਖਿਆ ਗਿਆ ਹੈ। ਇਸ ਦਿਨ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀਗੀ। ਦੇਸ਼ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਨਿਮੰਤਰਣ ਦਿੱਤਾ ਗਿਆ ਸੀਗਾ, ਉੱਥੇ ਪਹੁੰਚੇ ਵੀ, ਆਪਣੇ ਜਿਹੜੇ ਐਕਸਪੀਰੀਅੰਸ ਵੀ ਸ਼ੇਅਰ ਕੀਤੇ। ਲੇਕਿਨ ਜੇਕਰ ਗੱਲ ਕਰੀਏ ਪੰਜਾਬ ਦੀ, ਤੇ ਇੱਥੋਂ ਵੀ ਬਹੁਤ ਲੋਕਾਂ ਨੂੰ ਇਨਵੀਟੇਸ਼ਨ ਮਿਲੇ ਸੀਗੇ। ਸਾਡੇ ਨਾਲ ਜਿਹੜੇ ਪੰਜਾਬ ਦੇ ਲੋਕਪ੍ਰਿਯ ਜਿਹੜੇ ਲੋਕ ਗੀਤ ਹੈ, ਉਹਨਾਂ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਕਹੀਏ ਕਿ ਗਲੋਬਲ ਸਤਰ ਤੇ ਪਹੁੰਚਾਇਆ ਹੈ, ਸੁੱਖੀ ਬਰਾੜ ਮੈਮ ਸਾਡੇ ਨਾਲ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਦੇ ਵਿੱਚ।
ਮੈਮ, ਅਯੋਧਿਆ ਜਾਣਾ ਆਪਣੇ ਆਪ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਲੰਬੇ ਸਮੇਂ ਤੋਂ, ਪੰਜ ਸੌ ਸਾਲਾਂ ਤੋਂ ਜਿਹੜੇ ਹਿੰਦੂ ਇੰਤਜ਼ਾਰ ਕਰ ਰਹੇ ਸੀਗੇ ਉਸ ਮੰਦਿਰ ਦਾ, ਨਾ ਸਿਰਫ ਹਿੰਦੂ ਮੈਂ ਕਵਾਂਗੀ ਬਲਕਿ ਪੂਰੇ ਦੇਸ਼ ਵਾਸੀ, ਤੁਸੀਂ ਉੱਥੇ ਗਏ, ਤੁਹਾਨੂੰ ਮੌਕਾ ਮਿਲਿਆ, ਕਿਵੇਂ ਜਿਹਾ ਤੁਹਾਡਾ ਐਕਸਪੀਰੀਅੰਸ ਰਿਹਾ?
ਸਭ ਤੋਂ ਪਹਿਲਾਂ ਡੇਲੀ ਪੋਸਟ ਦੇਖ ਰਹੇ ਤਮਾਮ ਜਿਹੜੇ ਮੇਰੇ ਸਰੋਤੇ ਨੇ, ਉਹਨਾਂ ਨੂੰ ਜੈ ਸ਼੍ਰੀ ਰਾਮ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਤੁਹਾਡਾ ਕੁਐਸਚਨ ਹੈ, ਪਰ ਰਾਜੇ ਇਹ ਜਿਹੜਾ ਰਾਮ ਮੰਦਿਰ ਦੀ ਵੇਟ ਸਿਰਫ ਹਿੰਦੂ ਨਹੀਂ ਸੀ ਕਰ ਰਹੇ, ਤੁਸੀਂ ਵੀ ਕਹਿ ਤਾ, ਸਾਰੇ ਭਾਰਤ ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਜਿੰਨੇ ਸਾਡੇ ਇੰਡੀਅਨਸ ਹਿੰਦੁਸਤਾਨੀ ਬੈਠੇ ਸੀ, ਸਾਰਿਆਂ ਨੂੰ ਹੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਪੰਜ ਸੌ ਸਾਲ ਬਾਅਦ ਰਾਮ ਲੱਲਾ ਆਪਣੇ ਅਸਲੀ ਜਨਮ ਸਥਾਨ 'ਤੇ ਪਧਾਰਨਗੇ। ਐਂਡ ਇਹ ਬਹੁਤ ਵਧੀਆ ਉਪਰਾਲਾ ਅਤੇ ਬਹੁਤ ਹੀ ਵਧੀਆ ਜਿਹੜਾ ਮੇਰਾ ਐਕਸਪੀਰੀਅੰਸ ਰਿਹਾ, it was wonderful. ਮੈਂ ਸੋਚਦੀ ਸੀ ਮੈਂ ਕਿਸੇ ਅਜੂਬੇ 'ਚ ਆ ਗਈ ਵੀ ਮੈਂ ਠੀਕ ਥਾਂ 'ਤੇ ਆਈ ਹਾਂ, ਵੀ ਕਿਆ ਬਾਤ ਹੈ।
ਮੈਮ, ਤੁਸੀਂ ਹਮੇਸ਼ਾ ਹੀ ਕਹਿੰਦੇ ਨੇ ਕਿ ਵਿਰਸੇ ਨੂੰ ਅੱਗੇ ਲੈ ਕੇ ਆਏ ਹੋ ਪੰਜਾਬ ਦਾ, ਲੇਕਿਨ ਉੱਥੇ ਜਾ ਕੇ ਜਦ ਤੁਸੀਂ ਦੇਖਿਆ ਵੀ ਹੋਣਾ, ਜਦ ਤੁਹਾਨੂੰ ਨਿਮੰਤਰਣ ਮਿਲਿਆ, ਜਦ ਸਭ ਤੋਂ ਪਹਿਲਾਂ ਇਨਵੀਟੇਸ਼ਨ ਕਾਰਡ ਮਿਲਿਆ, ਕਿੰਨੇ ਕੁ ਜ਼ਿਆਦਾ ਤੁਸੀਂ ਆਪਣੇ ਆਪ ਨੂੰ ਇਹ ਸੋਚਿਆ ਕਿ I am so blessed?
ਦੇਖੋ, ਜਿਹੜੇ ਅਸਲੀ ਪੰਜਾਬੀ ਵਿਰਸੇ ਨੂੰ ਪਰਨਾਏ ਹੋਏ ਨੇ, ਥੋੜ੍ਹੇ ਜਿਹੇ ਕਲਾਕਾਰ ਹੀ ਨੇ ਪੰਜਾਬ 'ਚ, ਹੈ ਨਾ। ਅਤੇ ਮੈਂ ਜਦੋਂ ਮੈਨੂੰ ਇਨਵੀਟੇਸ਼ਨ ਲੈ ਕੇ ਘਰੇ ਆਏ, ਮੈਂ ਫਿਰ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਇਕੱਲੀ ਔਰਤ ਨੂੰ ਬੁਲਾਉਣ ਦਾ ਵੀ ਮੈਨੂੰ ਤੁਸੀਂ ਮਤਲਬ ਕਿਉਂ ਬੁਲਾਇਆ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਾਡੇ ਦਿਲ 'ਚ ਤੁਹਾਡੇ ਵਿਰਸੇ ਪ੍ਰਤੀ ਮੋਹ, ਤੁਹਾਡੀ ਪੰਜਾਬੀ ਮਾਂ ਬੋਲੀ ਪ੍ਰਤੀ ਮੋਹ, ਪੰਜਾਬੀਅਤ ਦੇ ਪ੍ਰਤੀ ਜਿਹੜੇ ਤੁਹਾਡੇ ਅੰਦਰ ਦਿਲ ਦੇ ਅੰਦਰ ਦਰਦ ਹੈ, ਜਿਹੜਾ ਪਿਆਰ ਹੈ, ਜਿਹੜਾ ਉਹ ਝਲਕਦਾ, ਉਸ ਤੋਂ ਅਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। That's why ਕਿ ਅਸੀਂ ਪੰਜਾਬ ਦੇ ਵਿੱਚੋਂ ਤੁਹਾਨੂੰ ਚੁਣਿਆ ਕਿ ਤੁਸੀਂ ਇੱਕ ਸੱਭਿਆਚਾਰਕ ਸ਼ਖਸੀਅਤ ਹੋ ਅਤੇ ਤੁਸੀਂ ਉੱਥੇ ਜਾ ਕੇ ਸਾਡੇ ਪੰਜਾਬ ਦਾ ਮਾਣ ਵਧਾਓਗੇ। ਸੋ ਮੈਂ ਉਹਨਾਂ ਦਾ ਸੱਦਾ ਪੱਤਰ ਸਵੀਕਾਰ ਕੀਤਾ ਅਤੇ I I felt so blessed ਕਿ ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਪੰਜਾਬੀ ਸੱਭਿਆਚਾਰ ਦੀ ਜਿੱਤ ਹੋਈ ਹੈ, ਪੰਜਾਬੀ ਵਿਰਾਸਤ ਦੀ ਜਿੱਤ ਹੋਈ ਹੈ, ਪੰਜਾਬੀ ਸੰਸਕਾਰਾਂ ਨੂੰ ਸਾਂਭਣ ਦੀ ਜਿੱਤ ਹੋਈ ਹੈ ਔਰ ਪੰਜਾਬ, ਪੰਜਾਬੀਅਤ, ਸਮੁੱਚੇ ਪੰਜਾਬ ਦੀ ਜਿੱਤ ਹੋਈ ਹੈ ਇਸ 'ਚ। ਹਾਂਜੀ।
ਮੈਮ, ਇਨਵੀਟੇਸ਼ਨ ਮਿਲਦੇ ਹੀ ਤੁਸੀਂ ਕਿਹਨੂੰ ਕਿਹਨੂੰ ਦੱਸਿਆ? ਇੰਡਸਟਰੀ ਵਿੱਚ ਦੱਸਿਆ ਕਿਸੇ ਨੂੰ?
ਮੈਨੂੰ ਜਦੋਂ ਇਨਵੀਟੇਸ਼ਨ ਮਿਲਿਆ, ਮੈਂ ਸ਼ੇਅਰ ਕੀਤਾ ਫੇਸਬੁੱਕ 'ਤੇ। I felt proud and ਲੋਕਾਂ ਨੇ ਬੜੀਆਂ ਵਧਾਈਆਂ ਦਿੱਤੀਆਂ, ਵਰਲਡ ਵਾਈਡ ਮੈਨੂੰ ਬਹੁਤ ਮੁਬਾਰਕਾਂ ਮਿਲੀਆਂ। ਉਹਨਾਂ ਮੁਬਾਰਕਾਂ ਨੇ ਮੇਰੇ 'ਚ ਫਿਰ ਹੋਰ ਜੋਸ਼ ਭਰਤਾ। ਫਿਰ ਮੈਂ ਜਿਹੜਾ ਮੇਰਾ ਥੋੜ੍ਹਾ ਥੋੜ੍ਹਾ ਮਾਈਂਡ ਸੀਗਾ ਵੀ ਜਾਵਾਂ ਨਾ ਜਾਵਾਂ, ਕਿਉਂਕਿ ਇਕੱਲਾ ਦਿਲ ਦੀ ਗੱਲ ਹੈ, ਫਿਰ ਮੈਂ ਸੋਚਿਆ ਵੀ ਜਾਣਾ ਚਾਹੀਦਾ, Sukhi Brar, you should be there. Then ਫਿਰ ਮੈਂ ਹੰਡਰਡ ਪਰਸੈਂਟ ਪਲਾਨ ਕਰ ਲਿਆ। Then ਫਿਰ ਮੈਂ ਨਹੀਂ ਦੇਖਿਆ ਅੱਗਾ ਪਿੱਛੇ, ਫਿਰ ਆਪਾਂ I left for Lucknow and ਪੰਜ ਛੇ ਦਿਨ ਮੈਂ ਉੱਥੇ ਸਟੇਅ ਕੀਤਾ, ਮੇਰੇ ਹੈਗੇ ਸੀ ਫੈਮਿਲੀ ਫਰੈਂਡਸ ਉੱਥੋਂ। ਫਿਰ ਮੈਂ ਅਯੋਧਿਆ ਨੂੰ, ਫਿਰ ਉਦੋਂ ਬਾਅਦ ਤਾਂ ਤੁਸੀਂ ਪੁੱਛੋ ਹੀ ਨਾ, ਫਿਰ ਫਿਰ ਤਾਂ ਨਜ਼ਾਰਾ ਹੀ ਆ ਗਿਆ।
ਅਯੋਧਿਆ ਦੀ ਧਰਤੀ ਤੇ ਜਦ ਪਹਿਲੀ ਤਸਵੀਰ ਰਾਮ ਲੱਲਾ ਦੀ ਆਈ?
ਜਦੋਂ ਪਹਿਲਾਂ ਮੈਂ ਐਂਟਰ ਕੀਤਾ, ਮੈਂ ਉੱਥੋਂ ਸ਼ੁਰੂ ਕਰਦੀ ਹਾਂ, ਐਂਟਰ ਕੀਤਾ ਤਾਂ ਪੰਦਰਾਂ ਕਿਲੋਮੀਟਰ 'ਤੇ You can't imagine ਬੱਚੀ ਵੀ ਇੱਧਰ ਫੁੱਲ, ਇੱਧਰ ਫੁੱਲ, ਜਿਹੜੇ ਡਿਵਾਈਡਰ ਹੁੰਦੇ ਆ ਸੜਕਾਂ ਦੇ ਉਹਨਾਂ 'ਤੇ ਫੁੱਲ। ਫਿਰ ਜੇ ਇੱਧਰ ਦੇਖਾਂ ਇੱਧਰ ਡਾਂਸ ਚੱਲ ਰਿਹਾ, ਇੱਧਰ ਦੇਖਾਂ ਗੱਡੀ ਦੇ ਇੱਧਰ ਡਾਂਸ ਚੱਲ ਰਿਹਾ। ਮਤਲਬ ਸੌ ਸੌ ਮੀਟਰ ਦੀ ਐਡਾ ਵਧੀਆ ਅਰੇਂਜਮੈਂਟ ਯੂਪੀ ਗੌਰਮੈਂਟ ਨੇ ਕੀਤਾ ਸੀ ਰਾਮ ਲੱਲਾ ਦੇ ਸਵਾਗਤ 'ਚ। ਕਿਉਂਕਿ ਦੇਖੋ, ਜਦੋਂ ਰਾਮ ਬਨਵਾਸ ਕੱਟ ਕੇ ਆਏ, ਉਹ ਤਾਂ ਚੌਦਾਂ ਸਾਲ ਦਾ ਸੀ, ਅਤੇ ਆਪਾਂ ਸਾਰੇ ਹਿੰਦੂ, ਸਿੱਖ, ਮੁਸਲਿਮ, ਸਿੱਖ ਸਾਰੇ ਆਪਾਂ ਦੀਵੇ ਜਗਾਉਣੇ ਆ। ਦੀਵਾਲੀ ਕਿਉਂ ਮਨਾਉਂਦੇ ਆ? ਆਪਾਂ ਨੂੰ ਸਾਰਿਆਂ ਨੂੰ ਇਹੀ ਦੱਸਿਆ ਗਿਆ ਵੀ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ ਸੀ। ਅਤੇ ਜੇ ਪੰਜ ਸੌ ਸਾਲਾਂ ਬਾਅਦ ਰਾਮ ਲੱਲਾ ਨੂੰ ਉਹਦੇ ਅਸਲੀ ਸਥਾਨ ਜਿੱਥੇ ਉਹ ਪੈਦਾ ਹੋਏ ਸੀ ਉਹ ਜਗ੍ਹਾ ਮਿਲ ਜੇ, ਤਾਂ ਤੁਸੀਂ ਆਪ ਦੱਸੋ ਵੀ ਖੁਸ਼ੀ ਦਾ ਕੋਈ ਟਿਕਾਣਾ ਰਿਹਾ? ਲੋਕ ਰੋ ਰਹੇ ਸੀ, ਪੀਪਲ ਵਰ ਵੀਪਿੰਗ। ਜਦੋਂ ਮੂਰਤੀ ਦਾ ਪਰਦਾ ਚੁੱਕਿਆ ਮੋਦੀ ਸਾਹਿਬ ਨੇ ਤਾਂ ਇੱਕ ਦੂਜੇ ਨੂੰ ਜੱਫੀਆਂ ਪਾ, ਰਾਮ ਲੱਲਾ ਆਇਓ ਰੇ, ਰਾਮ ਲੱਲਾ, ਅੱਥਰੂ, ਮਤਲਬ ਕਈ ਤਾਂ ਡਾਂਸ ਕਰੀ ਜਾਣ ਉੱਥੇ। ਮਤਲਬ ਲਾਈਕ ਸੇਂਟ ਸੀਗੇ, ਬਹੁਤ ਯੋਗੀ, ਮਤਲਬ ਪੀਰ ਫਕੀਰ ਸਾਰੇ ਪਹੁੰਚੇ ਹੋਏ ਸੀਗੇ। ਅਤੇ ਮਤਲਬ ਤੁਸੀਂ ਛੱਡ ਹੀ ਦਿਓ ਗੱਲਾਂ, ਉਹ ਨਜ਼ਾਰਾ ਜ਼ਿੰਦਗੀ 'ਚ ਨਹੀਂ ਭੁੱਲਣਾ। ਮੈਂ ਨਹੀਂ ਇੰਨਾ ਦੇਖਿਆ ਕਦੇ, ਦਿਲ ਦੀ ਗੱਲ ਹੈ। ਇੰਨੀਆਂ ਫੀਲਿੰਗਸ, ਭਾਵਨਾਵਾਂ ਜਿਹੜੀਆਂ, ਮੈਂ ਸੋਚਦੀ ਹਾਂ ਵੀ ਜੇ ਨਾ ਬਣਦਾ ਰਾਮ ਮੰਦਿਰ ਤਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਕਿੰਨੀ ਠੇਸ ਪਹੁੰਚਣੀ ਸੀ। ਸੋ ਮੇਰਾ ਖਿਆਲ ਹੈ ਇਹ ਵਧੀਆ ਹੀ ਸਟੈਪ ਹੈ ਜਿਹਨੇ ਵੀ ਕੀਤਾ, ਸਰਕਾਰ ਨੇ ਕੀਤਾ ਜਾਂ ਟਰਸਟ ਨੇ ਕੀਤਾ। ਆਪਾਂ ਤਾਂ ਉਹਨਾਂ ਗੱਲਾਂ ਤੋਂ ਅਬਾਵਾ, ਬਟ ਬਹੁਤ ਵਧੀਆ ਕੀਤਾ, ਬਹੁਤ ਹੀ ਵਧੀਆ।
ਅੱਛਾ ਮੈਮ, ਉੱਥੇ ਜਾਣਾ ਤੇ ਜਿੱਥੇ ਇੰਨੇ ਸਾਰੇ ਸੈਲੀਬ੍ਰਿਟੀ ਅਸੀਂ ਬਾਲੀਵੁੱਡ ਦੇ ਵੀ ਦੇਖੇ ਹੈ ਨਾ, ਬਹੁਤ ਘੱਟ ਲੋਕਾਂ ਨੂੰ ਇਨਵੀਟੇਸ਼ਨ ਸੀਗਾ, ਕਹੀਏ ਕਿ ਸਿਲੈਕਟਡ ਲੋਕਾਂ ਨੂੰ ਇਨਵੀਟੇਸ਼ਨ ਸੀ। ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ? ਕਿਹਦੇ ਕਿਹਦੇ ਨਾਲ ਗੱਲ ਕੀਤੀ ਉੱਥੇ?
ਉੱਥੇ ਦੇਖੋ ਚਾਰ ਬਲੋਕ ਬਣੇ ਹੋਏ ਸੀ, ਜਿਹੜੇ ਤਾਂ ਮੋਦੀ ਸਾਹਿਬ ਦੇ ਸਾਹਮਣੇ ਤਾਂ ਸਾਰੇ ਰਾਮਦੇਵ ਵਰਗੇ ਸੀ, ਜਿੰਨੇ ਸੇਂਟ, ਯੋਗੀ, ਫਕੀਰ, ਜਿੰਨੇ ਇਹ ਇਹਨਾਂ ਦਾ ਸੰਪਰਦਾਇ ਦੇ ਹੈੱਡ ਸੀਗੇ। ਉਸ ਤੋਂ ਬਾਅਦ ਚਾਰ ਬਲਾਕ, ਇੱਕ ਬਲਾਕ ਦੇ ਵਿੱਚ ਸਾਰੇ ਸੈਲੀਬ੍ਰਿਟੀਜ਼, ਸਾਰੇ ਬੰਬੇ, ਬਾਲੀਵੁੱਡ ਸਾਰੇ ਵਿੱਚ ਸੀਗੀ, ਅਤੇ ਉਹਨਾਂ ਦੇ ਵਿੱਚ ਸੀ ਤੁਹਾਡੀ ਇੱਕ ਸੁੱਖੀ ਬਰਾੜ, ਜਿਹੜੀ ਆਪਦੀ ਫੁਲਕਾਰੀ ਲੈ ਕੇ ਸਿਰ ਢੱਕ ਕੇ ਬੈਠੀ ਹੋਈ ਸੀ। ਉੱਥੇ ਹੀ ਸਾਰੇ ਅਮਿਤਾਭ ਬੱਚਨ, ਉੱਥੇ ਹੀ ਹੇਮਾ ਮਾਲਿਨੀ, ਉੱਥੇ ਹੀ ਕੰਗਣਾ ਰਣੌਤ, ਉੱਥੇ ਹੀ ਅਨੁਪਮ ਖੇਰ, ਉੱਥੇ ਹੀ ਵਿਵੇਕ ਓਬਰਾਏ, ਉੱਥੇ ਹੀ ਸੋਨੂ ਨਿਗਮ, ਉੱਥੇ ਹੀ ਸਾਰੇ ਅਸੀਂ ਇਕੱਠੇ ਹੀ ਬੈਠੇ ਸੀਗੇ ਸਾਰੇ ਲਾਈਕ, ਐਂਡ ਵਧੀਆ ਲੱਗ ਰਿਹਾ ਸੀ ਉੱਥੇ। ਅਸਲ 'ਚ ਨਾ ਜਿੰਨੇ ਵੀ ਸੈਲੀਬ੍ਰਿਟੀਜ਼ ਤੋਂ ਇਲਾਵਾ ਵੀ ਜਿੰਨੇ ਕਈ ਮੁੱਖ ਮੰਤਰੀ ਵੀ ਮੈਨੂੰ ਮਿਲੇ, ਉੱਥੇ ਕਿਸੇ ਦਾ ਕੋਈ ਫਰਕ ਨਹੀਂ ਸੀ ਲੱਗਦਾ, ਇਹ ਰਾਜਾ, ਇਹ ਰੰਕ ਹੈ, ਇਹ I S ਹੈ। ਸਾਰੇ ਆਪਦੇ ਆਪ ਨੂੰ ਹਉਮੈ ਕੱਢ ਕੇ ਨਾ ਵਿੱਚ ਜਿਹੜੀ ਆਕੜ ਹੁੰਦੀ, ਉਹ ਮੇਰਾ ਖਿਆਲ ਹੈ ਕਿਸੇ 'ਚ ਨਹੀਂ ਸੀ। ਉਹਨਾਂ ਨੇ ਟੋਟਲੀ ਰਾਮ ਨੂੰ ਸਰੈਂਡਰ ਕੀਤਾ ਹੋਇਆ ਸੀ। ਅਨੂਪਮ ਖੇਰ ਨੇ ਪੱਗ ਬੰਨ੍ਹੀ ਹੋਈ ਸੀ। ਮਤਲਬ ਸਾਰਿਆਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਰਾਮ ਲੱਲਾ ਦੇ ਸਤਿਕਾਰ ਲਈ ਜਾ ਰਹੇ ਹਾਂ। Everybody was in that colour of Ram.
Ram ਦੇ ਰੰਗ ਦੇ ਵਿੱਚ ਤਾਂ ਸਾਰੇ ਹੀ ਸੀਗੇ, ਤੁਸੀਂ ਵੀ ਹੋਵੋਗੇ। ਤੁਸੀਂ ਕੀ ਪਾ ਕੇ ਗਏ ਸੀ ਮੈਮ? ਸਪੈਸ਼ਲੀ ਕੀ ਅਟਾਇਰ ਉਸੀ ਕਲਰ ਦਾ, ਭਗਵਾ ਕਲਰ ਦਾ ਪਾ ਕੇ ਗਏ ਸੀ?
ਨਹੀਂ ਨਹੀਂ, ਮੈਂ ਮੈਂ ਜਦੋਂ ਗਈ ਮੈਨੂੰ ਭਗਵਾਂ ਮੇਰਾ ਕੁਛ ਨਹੀਂ ਸੀ, ਮੇਰਾ ਤਾਂ ਮੇਰੇ ਪਰਪਲ ਕਲਰ ਦਾ ਸੂਟ ਪਾਇਆ ਸੀ। ਕੁਦਰਤੀ ਜਿਹੜੀ ਮੈਂ ਫੁਲਕਾਰੀ ਲਈ ਨਾ, by chance, matter of chance, ਔਰ ਵਧੀਆ ਲੱਗਿਆ ਮੈਨੂੰ ਤਾਂ। ਉਹ ਉਹੀ ਰੰਗ ਦੀ ਸੀਗੀ, ਯੈਲੋ ਜਿਹੇ ਰੰਗ ਦੀ। ਉਹ ਲੋਕਾਂ ਨੂੰ ਲੱਗਿਆ ਵੀ ਭਗਵਾਂ ਰੰਗ ਹੈ, ਬਟ ਚੱਲ ਜੇ ਭਗਵਾਂ ਵੀ ਹੋਇਆ, ਭਗਵਾਂ ਵੀ ਤਾਂ ਰੰਗ ਹੈ, ਲਾਲ ਵੀ ਰੰਗ ਹੈ, ਨੀਲਾ ਵੀ ਰੰਗ ਹੈ, ਚਿੱਟਾ ਵੀ ਰੰਗ ਹੈ, ਭਗਵਾਂ ਵੀ ਰੰਗ ਹੈ। ਇੱਕ ਦਿਨ ਜੇ ਭਗਵੇਂ ਰੰਗ 'ਚ ਸਾਰੀ ਜਨਤਾ ਰੰਗ ਜਾਊਗੀ ਤਾਂ not bad in that, nothing bad there.
ਅੱਛਾ, ਤੁਸੀਂ ਅਲੱਗ ਤੋਂ ਲੱਗ ਰਹੇ ਹੋ ਨਾ ਕਿਉਂਕਿ ਸੁਰ ਤੇ- ਸਿਰ ਤੇ ਤੁਸੀਂ ਚੁੰਨੀ ਪਾਈ ਹੋਣੀ ਹੈ ਨਾ। ਆਇਆ ਨਹੀਂ ਕੋਈ ਪੁੱਛਣ ਕਿੱਥੋਂ ਆਏ ਹੋ ਮੈਮ?
ਨਹੀਂ, ਬੜੇ ਲੋਕਾਂ ਨੇ, ਸਰਦਾਰਾਂ ਨੂੰ ਇੰਨਾ ਸਤਿਕਾਰ ਮਿਲਦਾ ਨਾ ਬਾਹਰ, ਸਰਦਾਰਨੀਆਂ ਨੂੰ ਵੀ ਓਨਾ ਹੀ ਮਿਲਦਾ ਸਤਿਕਾਰ। ਲੋਕ, ਮੈਂ ਕਹਿ ਰਹੀ ਸੀ ਜੈ ਸ਼੍ਰੀ ਰਾਮ ਤੇ ਮੈਨੂੰ ਅੱਗੇ ਕਹਿ ਰਹੇ ਸੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖਾਂ ਦੀ ਆਪਣੀ ਪਹਿਚਾਣ ਹੈਗੀ ਆ, ਅਲੱਗ ਹੈਗੀ ਆ ਸਰਦਾਰਨੀਆਂ ਦੀਆਂ। ਆਈ I feel proud. ਮੈਂ ਜਿਹੜੇ ਪਹਿਰਾਵੇ 'ਚ ਰਹਿੰਦੀ ਹਾਂ, ਮੈਨੂੰ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਦੋਂ ਮਰਜ਼ੀ ਕੋਈ ਅਬਜ਼ਰਵ, ਵੀਹ ਦੇਸ਼ਾਂ ਤਾਂ ਮੈਂ ਜਾ ਆਈ ਹਾਂ, ਤੁਸੀਂ ਇਸ ਤਰ੍ਹਾਂ ਹੀ ਮਿਲੋਗੇ। ਸੁੱਖੀ ਬਰਾੜ ਕਦੇ ਨਹੀਂ ਬਦਲੀ, ਕਦੇ ਆਪਦੀ ਲਾਈਨ ਨਹੀਂ ਛੱਡੀ, ਕਦੇ। ਜਿਵੇਂ ਅੱਜ ਕੱਲ੍ਹ ਦੇ ਫੁਕਰੇ ਗਾਇਕ ਨੇ, ਫੁਕਰੇ ਗਾਇਕਾਵਾਂ ਨੇ, ਇੱਕ ਦਿਨ 'ਚ ਹੀ ਉਹ ਜਦੋਂ ਗੀਤ ਇੱਕ ਹਿੱਟ ਹੋ ਜਾਂਦਾ, ਅੱਧੀਆਂ ਨੰਗੀਆਂ ਅਗਲੇ ਦਿਨ ਹੋਈਆਂ ਹੁੰਦੀਆਂ ਹੋਈਆਂ ਹੁੰਦੀਆਂ ਨਾ। ਬਟ ਬਹੁਤ ਚੜ੍ਹਾਈ ਵੀ ਰਹੀ ਹੈ, ਹੁਣ ਵੀ ਵਧੀਆ ਪ੍ਰੋਗਰਾਮ ਕਰ ਰਹੀ ਹਾਂ, ਬਟ ਆਪਦਾ ਪਹਿਰਾਵਾ, ਮੈਂ ਸਭ ਨੂੰ ਇਹੀ ਕਹਿੰਦੀ ਵੀ ਪਹਿਰਾਵਾ, ਬੋਲੀ, ਆਪਣਾ ਦੇਸ਼, ਆਪਣਾ ਪਿਛੋਕੜ, ਆਪਣੀ ਔਕਾਤ, ਆਪਣੀਆਂ ਜੜ੍ਹਾਂ ਨਾਲ ਹਮੇਸ਼ਾ ਜੁੜੇ ਰਹੋਗੇ ਤਾਂ ਅੱਜ ਤੁਹਾਡੇ ਸਾਹਮਣੇ ਮੈਂ ਉਦਾਹਰਨ ਬੈਠੀ ਹਾਂ, ਕਿਸੇ ਨਾ ਕਿਸੇ ਨਾ ਇੱਕ ਦਿਨ ਇਹੋ ਜਿਹਾ ਮਾਣ ਮਿਲਦਾ ਜਿਹੜਾ ਬੰਦਾ ਸਾਰੀ ਉਮਰ ਯਾਦ ਰੱਖਦਾ ਅਤੇ ਕਦੇ ਭੁੱਲ ਹੀ ਨਹੀਂ ਸਕਦਾ।
ਅੱਛਾ, ਤੁਸੀਂ ਦੱਸਿਆ ਉੱਥੇ ਅਨੁਪਮ ਖੇਰ ਵੀ ਸੀਗੇ ਤੇ ਕੰਗਨਾ ਰਣੌਤ ਵੀ ਸੀਗੀ, ਗੱਲ ਹੋਈ ਦੋਨਾਂ ਵਿੱਚੋਂ ਕਿਸੇ ਨਾਲ?
ਮੇਰੀ ਅਸੀਂ ਮੈਂ ਮੇਰਾ ਜਿੱਥੇ ਜੀਅ ਕੀਤਾ ਮੈਂ ਗੱਲ ਕੀਤੀ, ਜਿਵੇਂ ਅਨੁਪਮ ਖੇਰ ਸਾਰਿਆਂ ਨਾਲ ਸਾਡੀ ਹੈਲੋ, ਉਹਨਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਸਾਰਿਆਂ ਨਾਲ, ਪਰ ਮੇਰਾ ਮੈਂ ਕੰਗਣਾ ਰਣੌਤ ਨਾਲ ਨਹੀਂ ਗੱਲ ਕੀਤੀ, ਮੇਰੀ ਰੂਹ ਜੀ ਨਹੀਂ ਮੰਨੀ ਪੰਜਾਬੀ 'ਚ ਗੱਲ ਕਰਨ ਨੂੰ ਕਿ ਬਾਹਲੀ ਦਿਲ ਦੀ ਗੱਲ ਹੈ।
ਖੁਸ਼ ਖੁਸ਼ ਬਹੁਤ ਹੋਈ, ਤੁਸੀਂ ਵੀਡੀਓ ਵੀ ਦੇਖਿਆ ਹੋਣਾ।
ਬਹੁਤ ਖੁਸ਼, ਉਹ ਖੜੀ ਹੋ ਕੇ ਖੜੀ, ਅਸੀਂ ਬੈਠੇ ਤਾੜੀਆਂ ਮਾਰ ਰਹੇ ਸੀ, ਉਹ ਥੋੜ੍ਹਾ ਜਿਹਾ ਖੜੀ ਹੋ ਕੇ ਦਿਖਾਇਆ ਉਹਨੇ ਵੀ ਮੈਂ ਵੀ ਹੈ ਨਾ ਵੀ ਮੈਨੂੰ ਵੀ ਖੁਸ਼ੀ ਹੈ। ਚਲੋ ਉਹ ਤਾਂ ਆਪਣੇ ਆਪਣੇ ਵੇਖੋ ਪ੍ਰਗਟਾਵਾ ਕਰਨ ਦਾ ਤਰੀਕਾ ਹੈ। ਇਕੱਲੀ ਉਹ ਨਹੀਂ ਖੜੀ ਹੋਈ ਕਿ ਸਾਧੂ ਸੰਤ ਵੀ ਬਹੁਤ ਖੜੇ ਹੋ ਕੇ ਤਾੜੀਆਂ ਮਾਰਦੇ ਸੀ, ਇੱਕ ਦੂਜੇ ਨੂੰ ਮਿਲਦੇ ਸੀਗੇ, ਰਾਮ ਲੱਲਾ ਆਇਓ ਰੇ, ਰਾਮ ਲੱਲਾ ਆਇਓ ਰੇ, ਇੱਕ ਦੂਜੇ ਨੂੰ ਜੱਫੀਆਂ ਪਾ ਕੇ ਰੋ ਰਹੇ ਸੀ ਉੱਚੀ ਉੱਚੀ, ਦੇ ਵਰ ਵੀਪਿੰਗ ਲਾਊਡਲੀ, ਮਤਲਬ ਖੁਸ਼ੀ 'ਚ ਰੋ ਰਹੇ ਸੀਗੇ। ਸੋ ਬੜਾ ਨਜ਼ਾਰਾ ਵਧੀਆ ਸੀਗਾ, ਮਜ਼ਾ ਆ ਗਿਆ।
ਅੱਛਾ ਅੱਛਾ ਜਦ ਅ, ਇਸ ਤਰੀਕੇ ਨਾਲ ਸਿਲੈਕਟਡ ਇਨਵੀਟੇਸ਼ਨ ਸੀਗਾ ਸਾਰਿਆਂ ਨੂੰ, ਖਾਣ ਪੀਣ ਦਾ ਕੀ ਇੰਤਜ਼ਾਮ ਸੀਗਾ, ਕਿਉਂਕਿ ਪ੍ਰੋਗਰਾਮ ਥੋੜਾ ਲੰਬਾ ਵੀ ਚੱਲਿਆ?
ਮੈਂ ਕਹਿੰਦੀ ਹਾਂ ਜੋ ਉਹ ਤਾਂ ਤੁਸੀਂ ਗੱਲਾਂ ਹੀ ਛੱਡ ਦਿਓ, ਚੰਗਾ ਹੋ ਗਿਆ ਪੁੱਛ ਲਿਆ। ਮੈਂ ਤਾਂ ਇਹੋ ਜਿਹਾ ਅਰੇਂਜਮੈਂਟ ਦੇਖੋ, ਮੈਂ ਲਗਭਗ ਭਾਰਤ ਦੇ ਜਿੰਨੇ ਰਾਸ਼ਟਰਪਤੀ ਰਹੇ ਨੇ, ਆਹ ਦੋ ਨੂੰ ਛੱਡ ਕੇ ਸਭ ਮੂਹਰੇ ਪਰਫਾਰਮੈਂਸ ਦਿੱਤੀ ਹੈ, ਵੱਡੇ ਵੱਡੇ ਪ੍ਰੋਗਰਾਮ ਕੀਤੇ ਨੇ ਵਰਲਡ ਵਾਈਡ, ਬਟ ਜੋ ਮੈਂ ਜੋਗੀ ਦਾ ਇੰਤਜ਼ਾਮ ਦੇਖਿਆ ਨਾ, ਦਿਲ ਦੀ ਗੱਲ ਹੈ, ਫੱਟੇ ਹੀ ਚੱਕੇ ਪਏ ਸੀ। ਯਾਨੀ ਪੰਦਰਾਂ ਪੰਦਰਾਂ ਮਿੰਟ ਬਾਅਦ ਜੋਗੀ ਦੇ ਇੱਕ ਪ੍ਰਾਈਵੇਟ ਫੋਰਸ ਨਹੀਂ ਜਿੱਦਾਂ ਲਾਈ ਹੁੰਦੀ ਸੀ ਆਰ ਪੀ ਐਫ ਵਾਲੇ, ਪ੍ਰਾਈਵੇਟ ਮੁੰਡਿਆਂ ਦੀ ਭਰਤੀ, ਇੱਕੋ ਜਿਹੀਆਂ ਡਰੈਸਾਂ ਪਾਈਆਂ ਬਈ, ਦਸ ਦਸ ਮਿੰਟ ਬਾਅਦ ਬੇਟਾ ਸਾਡੇ ਕੋਲੇ ਕਦੇ ਚਾਹ ਆ ਜੇ, ਕਦੇ ਕੌਫੀ ਆ ਜੇ, ਕਦੇ ਡੱਬਿਆਂ 'ਚ ਸਨੈਕਸ ਆ ਜਾਣ, ਗਿਫਟ ਵੀ, ਅੱਧੇ ਗਿਫਟ ਤਾਂ ਉੱਥੇ ਬੈਠਿਆਂ ਨੂੰ, ਲਿਟਰੇਚਰ ਵੰਡ ਰਹੇ। ਇੰਨਾ ਵਧੀਆ ਅਰੇਂਜਮੈਂਟ ਯੋਗੀ ਦਾ ਸੀ, ਸਲੂਟ। ਇਹੋ ਇਹੋ ਜਿਹਾ ਸੀ ਐਮ ਹੋਵੇ ਨਾ, ਮੈਂ ਨਹੀਂ, ਮੈਂ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੀ ਹਾਂ, I S ਅਫਸਰ, ਆਈ ਪੀ ਐਸ ਅਫਸਰ, ਡੀ ਆਈ ਜੀ, ਕਮਿਸ਼ਨਰ ਸਾਰੇ ਜਦੋਂ ਅਸੀਂ ਗਏ ਨਾ, ਸਾਰੇ ਲਾਈਨ 'ਚ ਖੜ੍ਹੇ ਸੀ। ਸਾਨੂੰ ਨਹੀਂ ਸੀ ਪਤਾ ਲੱਗਦਾ ਵੀ I S ਹੈ ਕਿ ਕੌਣ, ਐਂ ਐਂ ਖੜ੍ਹੇ ਸੀ। ਅਤੇ ਇੱਕ ਮੁੰਡਾ ਤਾਂ ਮੇਰੀ ਵੀਡੀਓ ਬਣਾਉਣ ਆ ਗਿਆ, ਕਹਿੰਦਾ ਮੈਡਮ ਅਕੇਲੇ ਹੋ, ਮੈਂ ਵੀਡੀਓ ਬਣਾਊ? ਮੈਂ ਕਿਹਾ ਬਣਾ ਲਾ ਬੇਟਾ। ਅਤੇ ਜਦੋਂ ਉਹਨੇ ਵੀਡੀਓ ਬਣਾ ਲਈ, ਮੈਂ ਕਿਹਾ ਬੇਟਾ thank you. ਮੈਂ ਕਿਹਾ ਤੂੰ ਆਪ ਕਿਆ, ਮੈਂ ਕਿਹਾ ਸੀ ਆਰ ਪੀ ਦਾ ਸਿਪਾਹੀ ਹੋਣਾ ਕੋਈ। ਮੈਂ ਕਿਹਾ ਮੇ ਆਈ ਨੋ, ਮੈਂ ਕਿਹਾ may I know your good name? ਕਹਿੰਦਾ, ਮੈਂ ਕਿਹਾ ਆਪ ਕਿਆ ਕਰਤੇ ਹੋ, ਸੀ ਆਰ ਪੀ ਇਸਮੇਂ ਹੋ ਸੀ? ਕਹਿੰਦਾ ਨਹੀਂ ਮੈਡਮ, ਆਏ अब मैं एक छोटा सा I S officer हूँ। ਔਰ ਉਹ ਫੋਟੋ ਖਿੱਚ ਰਿਹਾ ਜਿਵੇਂ ਆਪਣੇ ਆਮ ਮੁੰਡੇ ਮੈਂ ਸੱਦ ਲਾਂ ਵੀ ਬੇਟਾ ਮੇਰੀ ਵੀਡੀਓ ਬਣਾਈ। ਮਤਲਬ on that day they were so down to earth and I really appreciate that. ਭਾਵੇਂ ਤੁਸੀਂ ਐਡਮਿਨਿਸਟ੍ਰੇਸ਼ਨ ਸਮਝ ਲਓ ਜੋਗੀ ਦੀ, ਜਿਵੇਂ ਮਰਜ਼ੀ ਸਮਝ ਲਓ, ਇੱਕ ਦਿਨ ਤਾਂ ਉਹਨੇ ਚਮਤਕਾਰ ਦਿਖਾਇਆ। ਮਤਲਬ ਤੁਸੀਂ ਛੱਡ ਹੀ ਦਿਓ ਗੱਲਾਂ, ਸੜਕਾਂ 'ਤੇ ਐਂ ਖੜ੍ਹੇ ਸੀ ਪਾਸੇ 'ਤੇ YouTube ਵਾਲੇ ਚੈਨਲ ਵਿਚਾਰੇ ਸਾਰੇ, ਕਿਉਂਕਿ ਸਾਰਿਆਂ ਨੂੰ ਤਾਂ ਅਲਾਊਡ ਨਹੀਂ ਸੀ ਨਾ। ਸਾਰੇ ਚੈਨਲ ਵਾਲੇ ਐ ਕੈਮਰੇ ਲਈ ਖੜ੍ਹੇ, ਜਨਤਾ ਉੱਤੇ ਖੜ੍ਹੀ ਹੈ ਅਯੋਧਿਆ ਦੀ, ਇੱਧਰ ਖੜ੍ਹੇ ਹੈ, ਇੱਧਰ ਖੜ੍ਹੇ ਹੈ। ਫਿਰ ਮੇਰੀ ਜਦੋਂ ਗੱਡੀ ਆਈ, ਮੈਂ ਕਿਹਾ ਪੰਜਾਬ ਆਇਆ ਜੀ, ਪੰਜਾਬ ਆ ਗਿਆ। ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਰਿਸਪੈਕਟ ਕੀਤੀ ਉਹਨਾਂ ਨੇ ਪੰਜਾਬ ਦੀ and I I am really happy for that moments you know.
ਤੁਸੀਂ ਯੋਗੀ ਸਰਕਾਰ ਦੇ ਜਿਹੜਾ ਤੁਸੀਂ ਕਿਹਾ ਕਿ ਬਹੁਤ ਬੜੀਆ ਇੰਤਜ਼ਾਮ ਕੀਤਾ ਉਹਨਾਂ ਨੇ, ਪੰਜਾਬ ਮੰਗਦਾ ਹੈ ਕਿ ਯੋਗੀ?
ਪੰਜਾਬ ਮੰਗਦਾ ਯੋਗੀ। ਜੇ ਪੰਜਾਬ 'ਚ ਕੋਈ ਯੋਗੀ ਬਣਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕੋਈ ਹੈਲਪ ਨਹੀਂ ਨਾ ਮਿਲਦੀ ਉਹਨੂੰ ਇੱਧਰ ਉੱਧਰੋਂ। ਗੱਲ ਤਾਂ ਇਹ ਵੀ ਯੋਗੀ ਦਾ ਤਾਂ ਮੋਦੀ ਦਾ ਇਕੱਠਾ ਕੰਬੀਨੇਸ਼ਨ ਹੋ ਗਿਆ ਨਾ, ਡਬਲ ਇੰਜਨ ਦੀ ਸਰਕਾਰ ਦਾ ਫਰਕ ਤਾਂ ਪੈਂਦਾ ਹੀ ਹੈ ਨਾ। ਬਟ ਜੋਗੀ ਜੋਗੀ ਹੈ, ਜੋਗੀ ਨੇ ਅਜੇ ਤੱਕ ਨਾ ਆਪਦਾ ਪਹਿਰਾਵਾ ਛੱਡਿਆ ਮੇਰੇ ਵਾਂਗੂ। ਜੋਗੀ ਜੋਗੀ ਬਣ ਕੇ ਰਹਿੰਦਾ, ਸੁੱਖੀ ਬਰਾੜ ਸੱਭਿਆਚਾਰ ਬਣ ਕੇ ਰਹਿੰਦੀ ਹੈ। ਸੋ ਜੋਗੀ ਦੀਆਂ ਕਈ ਗੱਲਾਂ ਬਹੁਤ ਜ਼ਿਆਦਾ ਉਹਦੇ 'ਚ ਐਪਰੀਸ਼ੀਏਸ਼ਨ ਵਾਲੀ ਗੱਲ ਹੀ ਹੈ। He is a good administrator, ਕਿਉਂਕਿ ਉਹਨੂੰ ਲਾਲਚ ਨਹੀਂ ਵੀ ਮੈਂ ਆਪਦਾ ਭਤੀਜੇ ਨੂੰ ਖਵਾਉਣਾ ਜਾਂ ਉਹਨੂੰ ਖਵਾਉਣਾ। ਉਹਦੀ ਭੈਣ ਤਾਂ ਹਜੇ ਵੀ ਫੁੱਲ ਵੇਚਦੀ ਹੈ ਮੰਦਰ 'ਚ, ਉਹਨੇ ਕੋਈ ਆਪਦਾ ਪਰਿਵਾਰ ਨੂੰ ਪ੍ਰਮੋਟ ਨਹੀਂ ਕੀਤਾ। ਵੈਸੇ ਇਸ ਪਾਰਟੀ 'ਚ ਇਹ ਗੱਲ ਹੈਗੀ ਹੈ, ਭਤੀਜਾ ਭਾਈਵਾਦ ਹੈ ਨਹੀਂ, ਇਸਦਾ ਇਹ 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 ਵਿਲੱਖਣਤਾ ਆਪਾਂ ਕਹਿ ਸਕਦੇ ਹਾਂ। ਦੂਜੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਭਗਵੰਤ ਮਾਨ ਵੀ ਬਹੁਤ ਵਰੀਡ ਹੈ। ਮੈਂ ਭਗਵੰਤ ਮਾਨ ਨੂੰ, ਉਹਦੇ 'ਚ ਦਿਲ 'ਚ ਇੱਥੇ ਦਰਦ ਹੈ, ਅਸੀਂ ਇਕੱਠੇ ਕੰਮ ਕੀਤਾ ਵੀਹ ਸਾਲ, ਪੈਂਤੀ ਸਾਲਾਂ ਤੋਂ ਮੈਂ ਭਗਵੰਤ ਮਾਨ ਨੂੰ ਜਾਣਦੀ, ਉਹਦੀ ਇਲੈਕਸ਼ਨ 'ਚ ਵੀ ਜਾਂਦੀ ਰਹੀ ਹਾਂ। ਬਹੁਤ ਅੱਛਾ, ਉਹਦਾ ਦਿਲ 'ਚ ਦਰਦ ਪੰਜਾਬ ਲਈ ਹੈਗਾ, ਉਹ ਪੰਜਾਬ ਨੂੰ ਰੰਗਲਾ ਬਣਾਉਣਾ ਚਾਹੁੰਦਾ ਅਸਲੀਅਤ ਦੇ ਵਿੱਚ। ਮੈਂ ਹਜੇ ਮਿਲੀ ਨਹੀਂ ਕਿਉਂਕਿ I was out of India, ਮੇਰੀ ਫੈਮਿਲੀ ਬਾਹਰ ਹੈ। ਸੋ ਮੈਂ ਹੁਣ ਉਹਨੂੰ ਜਲਦੀ ਮਿਲਾਂਗੀ ਔਰ he is trying his level best ਕਿ ਪੰਜਾਬ ਰੰਗਲਾ ਬਣ ਜੇ, ਬਟ ਹਜੇ ਗੱਲ ਨਹੀਂ ਮੈਨੂੰ ਲੱਗਦਾ, ਕਿਉਂਕਿ ਦੂਜੇ ਜਿਹੜੇ ਤੀਹ ਸਾਲਾਂ ਤੋਂ ਰਾਜ ਕਰਦੇ ਸੀ ਨਾ ਤੇ ਪੰਜਾਬ ਬਚਾਓ ਯਾਤਰਾ ਕੱਢੀ ਜਾਂਦੇ ਅੱਜ ਪੰਜਾਬ ਉਜਾੜ ਕੇ ਹੁਣ ਪੰਜਾਬ ਬਚਾਓ ਯਾਤਰਾ ਜਿਹੜੇ ਅੱਜ ਕੱਲ੍ਹ ਕੱਢੀ ਜਾਂਦੇ। ਦਿਲ ਦੀ ਗੱਲ, ਜੇ ਜਿੰਨੇ ਅੱਜ ਤੋਂ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਜਿਨ੍ਹਾਂ ਨੇ ਪੰਜਾਬ 'ਚ ਰਾਜ ਕੀਤਾ ਨਾ ਬੱਚੇ, ਸਾਨੂੰ ਕੁਛ ਨਹੀਂ ਚਾਹੀਦਾ, ਉਹ ਆਪਦੀ ਅਸਲੀ ਜੱਦੀ ਜਾਇਦਾਦ ਰੱਖ ਲੈਣ ਜਿਹੜੀ ਜੱਦੀ ਪੁਸ਼ਤਾਂ ਤੋਂ ਮਿਲੀ ਹੈ, ਬਾਕੀ ਸਾਰੇ ਵਾਪਸ ਕਰ ਦੇਣ। ਪੰਜਾਬ ਦੇ ਸੋਨੇ ਦੀ ਚਿੜੀ ਕਹਿੰਦੇ ਹੁੰਦੇ ਨਾ, ਡਾਇਮੰਡ ਦੀ ਚਿੜੀ ਪੰਜਾਬ ਬਣ ਜਾਂਦਾ। ਇੰਨਾ ਪੰਜਾਬ ਨੂੰ ਲੁੱਟਿਆ ਤੇ ਪੱਟਿਆ ਨਾ ਇਹਨਾਂ ਨੇ, ਇੰਨੀਆਂ ਇੰਨੀਆਂ ਜਾਇਦਾਦਾਂ ਬਣਾਈਆਂ, ਚੰਡੀਗੜ੍ਹ ਦੇ ਨੇੜੇ ਨਹੀਂ ਕੁਛ ਛੱਡਿਆ, ਇੱਥੇ ਸਾਰੇ ਦੁਸਹਿਰਾ ਗਰਾਊਂਡ ਇਹਨਾਂ ਨੇ ਰੋਕ ਲਿਆ। ਸੋ ਉਹੀ ਵਾਪਸ ਕਰ ਦੇਣ। ਹੁਣ ਹੁਣ ਜੋ ਕਹਿੰਦੀ ਆ, ਹੁਣ ਜੇ ਭਗਵੰਤ ਮਾਨ ਆ ਗਿਆ ਇਹਨਾਂ ਦੇ ਹੱਥੋਂ ਕੁਰਸੀ ਤਾਂ ਹੁਣ ਇਹਨਾਂ ਨੂੰ ਬੁਰਾ ਲੱਗਦਾ। ਕੋਈ ਵੀ ਤੀਜਾ ਆ ਗਿਆ, ਹੋਰ ਵੀ ਆ ਸਕਦਾ ਸੀ। ਨਾਲੇ ਭਗਵੰਤ ਮਾਨ ਦੀ ਜਿੱਤ ਆ ਜਿਹੜੀ ਕਲਾ ਦੀ ਜਿੱਤ ਹੋਈ ਹੈ, ਇੱਕ ਕਲਾਕਾਰ ਦੀ ਜਿੱਤ ਹੋਈ ਹੈ।
ਜੇ ਮੈਂ ਕਹਾਂ ਨਾ, ਜੇ ਤੁਸੀਂ ਕਹੋ ਆਪ ਪਾਰਟੀ ਦੀ ਜਿੱਤ ਨਹੀਂ, ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ ਪੰਜਾਬ ਨੇ, ਕਿਉਂਕਿ ਇੱਕ ਪਾਪੂਲਰ ਆਰਟਿਸਟ ਸੀ ਜਿਹਦੇ ਜਿਹਦੇ ਜਿਹਦੀ ਕਾਮੇਡੀ ਦੇ ਵਿੱਚ ਦਰਦ ਤੇ ਨੋਕ ਝੋਕ ਤੇ ਸਾਫ਼ ਸੁਥਰੀ, ਉਹਦੀ ਕਾਮੇਡੀ 'ਚ ਕਦੇ ਵਲਗੈਰਿਟੀ ਦੇਖੀ ਹੈ ਤੁਸੀਂ? That's why ਉਹ ਜਿੱਤਿਆ। ਅੱਗੋਂ ਮੈਨੂੰ ਤਾਂ ਇਹ ਹੈ ਵੀ ਚਲੋ ਭਲੀ ਕਰੇ, ਜੋਗੀ ਤੋਂ ਵੀ ਚੰਗਾ ਮੈਂ ਦੁਆ ਕਰਦੀ ਹਾਂ ਵੀ ਜੋਗੀ ਤੋਂ ਵੀ ਚੰਗਾ ਰਾਜ ਰਾਜ ਆਵੇ। ਹੁਣ ਇਹ ਕੋਸ਼ਿਸ਼ ਤਾਂ ਇਹ ਵੀ ਕਰ ਹੀ ਰਿਹਾ ਵਿਚਾਰਾ ਭਗਵੰਤ ਮਾਨ, ਕਿਹੜਾ ਕਰ ਨਹੀਂ ਰਿਹਾ। ਅਰਦਾਸ ਕਰਦੇ ਹਾਂ ਦਾਤੇ ਅੱਗੇ ਵੀ ਕੋਈ ਹਾਲਾਤ ਵਧੀਆ ਪੰਜਾਬ ਦੇ ਬਣ ਜਾਣ।
ਮੈਮ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਪਦਮ ਸ਼੍ਰੀ ਮਿਲਿਆ ਹੈ ਨਾ ਇਸ ਵਾਰੀ ਤੇ ਨਿਰਮਲ ਰਿਸ਼ੀ ਜੀ ਨੂੰ ਮਿਲਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਇੰਡਸਟਰੀ ਨੂੰ ਪਹਿਚਾਣ ਮਿਲ ਰਹੀ ਹੈ, ਤੁਸੀਂ ਵੀ ਕਿਹਾ ਕਿ ਤੁਸੀਂ ਤੁਹਾਨੂੰ ਬੁਲਾਇਆ ਤੇ ਉਹ ਵੀ, ਤੇ ਇਸ ਨੂੰ ਵੀ ਦੇਖਦੇ ਹੋ?
ਨਹੀਂ, ਨਿਰਮਲ ਰਿਸ਼ੀ ਸਾਡੇ ਫੈਮਿਲੀ ਰਿਲੇਸ਼ਨ ਆ ਜੀ, ਮੇਰੀ ਤੀਹ ਸਾਲਾਂ ਤੋਂ ਮੇਰੇ ਕੋਲੇ ਰਹਿੰਦੇ ਨੇ, ਇੱਥੇ ਆਉਂਦੇ ਨੇ ਘਰੇ। ਉਸ ਔਰਤ ਦੇ ਪਿੱਛੇ ਜਿਹੜੀ ਲੰਬੀ ਸਟੋਰੀ ਹੈ ਉਹ ਤੁਸੀਂ ਛੱਡ ਹੀ ਦਿਓ ਗੱਲਾਂ। ਜੇ ਦਸ ਪਦਮ ਸ਼੍ਰੀ ਵੀ ਮਿਲ ਜਾਣ ਉਹਨੂੰ ਤਾਂ ਵੀ ਘੱਟ ਹੈ। ਉਸ ਔਰਤ ਨੇ ਫਿਲਮ ਇੰਡਸਟਰੀ 'ਚ ਇੰਨਾ ਸਟਰਗਲ ਕੀਤਾ, ਉਹਨੇ ਉਹਦੇ ਦੱਸਣ ਮੁਤਾਬਕ ਉਹਨੇ ਕਿਹਾ ਵੀ ਮੈਨੂੰ ਪੇਮੈਂਟਾਂ 'ਤੇ ਮੈਨੂੰ ਵੀਹ ਵੀਹ ਵਾਰੀ ਗੇੜੇ ਲਵਾਉਂਦੇ ਰਹੇ ਇਹ ਇਸ ਇੰਡਸਟਰੀ ਨੇ। ਹਰ ਫਿਲਮ ਦੇ ਵਿੱਚ ਭਾਵੇਂ ਉਹਦਾ ਪੰਜ ਮਿੰਟ ਦਾ ਰੋਲ ਹੋਵੇ, ਉਹ ਫਿਲਮਾਂ ਦੇ ਦਿਲਾਂ ਦੀ ਧੜਕਣ ਹੈ। ਜੇ ਉਹ ਨਾ ਧੜਕੂਗੀ ਤਾਂ ਫਿਲਮ ਬੰਦ, ਭਾਵੇਂ ਉਹ ਦੋ ਮਿੰਟ ਦਾ ਸੀਨ ਕਰਕੇ ਗੁਲਾਬੋ ਮਾਸੀ ਚਲੀ ਜਾਵੇ, ਫਿਰ ਵੀ ਫਿਲਮ 'ਚ ਉਹ ਜਾਨ ਪਾ ਦਿੰਦੀ ਹੈ। ਲੋਕ ਜਾਂਦੇ ਦੇਖਣ ਨਿਰਮਲ ਰਿਸ਼ੀ ਹੈਗੀ ਆ ਉਸ ਫਿਲਮ 'ਚ। ਸੋ ਮੋਸਟ ਡਿਜ਼ਰਵਿੰਗ ਲੇਡੀ ਸੀ ਉਹ ਪਦਮ ਸ਼੍ਰੀ ਲਈ, ਐਂਡ ਮੈਂ ਸੈਂਟਰ ਸਰਕਾਰ ਦਾ ਸ਼ੁਕਰੀਆ ਅਦਾ ਕਰਦੀ ਹਾਂ। ਦੂਜੇ ਪਾਸੇ ਪ੍ਰਾਣ ਸੱਭਰਵਾਲ ਵੀ ਵਿਚਾਰਾ ਬਜ਼ੁਰਗ ਹੋ ਗਿਆ, ਉਹ ਵੀ ਸਾਰੀ ਉਮਰ ਮੈਂ ਉਹਨਾਂ ਨੂੰ ਜਾਣਦੀ, ਉਹਨਾਂ ਨੂੰ ਪਰਸਨਲੀ ਜਾਣਦੀ ਵੀ ਆ, ਬੀਬੀ ਵਰਕਸ਼ਾਪਾਂ ਲਾਉਂਦੇ ਰਹੇ, ਕਿਸੇ ਨੇ ਪੁੱਛਿਆ ਹੀ ਨਹੀਂ, ਥੀਏਟਰ ਵਾਲਿਆਂ ਨੂੰ ਕੋਈ ਪੁੱਛਦਾ ਹੀ ਨਹੀਂ। ਸੋ ਮੈਂ ਤਾਂ ਕਹਿੰਦੀ ਵਧੀਆ ਪਹਿਚਾਣ ਸਰਕਾਰ ਦਾ ਇਹ ਵਧੀਆ ਉਪਰਾਲਾ। ਅੱਜ ਤੱਕ ਤਾਂ ਜੁਗਾੜ ਹੀ ਲੈ ਜਾਂਦੇ ਇੱਥੇ ਪਦਮ ਸ਼੍ਰੀ, ਜਿੰਨਾ ਜੁਗਾੜ ਕਰਦੇ ਨੇ ਸਰਕਾਰਾਂ ਨਾਲ ਟਾਈ ਅਪ ਕਰਕੇ ਨਾਂ ਰਿਕਮੈਂਡ ਕਰਵਾਉਂਦੇ ਨੇ, ਉਹਨਾਂ ਨੇ ਤਾਂ ਪੁੱਛਿਆ ਨਹੀਂ, ਸਿੱਧਾ ਹੀ ਉਹਨਾਂ ਨੇ ਸਟੈਂਪ ਲਾਈ ਹੈ ਪਦਮ ਸ਼੍ਰੀ ਦੀ, ਐਂਡ ਬਹੁਤ ਵਧੀਆ, that's ਗੁੱਡ.
ਹੁਣ ਹੁਣ ਲੱਗ ਰਿਹਾ ਕਿ ਰੈਕੋਗਨਾਈਜ਼ ਹੋਣ ਲੱਗ ਗਏ ਨੇ ਤੇ ਪੁੱਛ ਕੇ ਨਹੀਂ ਕਰ ਰਹੇ, ਆਪਣੇ ਆਪ ਦੇਖਦੇ ਕਿ ਕਿਸਨੇ ਕੰਮ ਕੀਤਾ ਹੈ।
ਬਿਲਕੁਲ, ਹੁਣ ਉਹ ਸੈਂਟਰ ਵਾਲੇ ਇੱਥੋਂ ਸੀ I D ਲੈਂਦੇ ਆ ਕੇ ਸਿੱਧਾ ਕਰਦੇ। ਹੁਣ ਸਟੇਟ ਗੌਰਮੈਂਟਾਂ ਦਾ ਕੋਈ ਬਾਹਲਾ ਦਖਲ ਨਹੀਂ, ਸਿੱਧੇ ਕਹਿੰਦੇ ਪਦਮ ਸ਼੍ਰੀ ਤੁਸੀਂ ਸਿੱਧੇ ਅਸੀਂ ਦਿਆ ਕਰਾਂਗੇ, ਕਿਉਂਕਿ ਜਿਹਦੀ ਹੁਣ ਸੀ ਐਮ ਨਾਲ ਬਣਦੀ ਆ ਰਾਜੇ ਉਹੀ ਰਿਕਮੈਂਡੇਸ਼ਨ ਮਤਲਬ ਨਾ ਜਾਂਦੇ। ਐਵੇਂ ਸੰਗੀਤ ਨਾਟਕ ਅਕੈਡਮੀ ਪੰਜਾਬ 'ਚ ਵੀ ਜਿਹਦੇ ਅੰਡਰ ਹੈ, ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਦਵਾਈ ਜਾਂਦੀਆਂ ਇਹ ਸੰਗੀਤ, ਕਿਉਂਕਿ ਸਾਰਾ ਇਹ ਤਾਂ ਸਭ ਪੈਸੇ ਦਾ ਦੇਣ ਲੈਣ, ਕਰਪਸ਼ਨ। ਮਤਲਬ ਸਾਡੇ ਫੀਲਡ ਵਿੱਚ ਵੀ ਨਾ ਕਲਚਰਲ ਫੀਲਡ ਮੋਨੋਪੋਲੀਆਂ ਬਣੀਆਂ ਹੋਈਆਂ, ਗਰੁੱਪ ਬਣੇ ਹੋਏ, ਜਥੇਬੰਦੀਆਂ। ਪੰਜਾਬ ਦਾ ਵੀ ਜਿਹੜਾ ਅਦਾਰਾ ਇੱਥੇ ਆਰਟ ਕੌਂਸਲ ਜਿਹੜਾ ਬਣਾਇਆ, ਉੱਥੇ ਸਭ ਉਹ ਕੀ ਕਹਿੰਦੇ ਹੁੰਦੇ ਚਾਚੇ ਦਾ ਭਤੀਜੇ ਦਾ, ਉਹਦੀਆਂ ਪਾਰਟੀਆਂ ਬੁੱਕ ਕਰ ਲੈਂਦਾ, ਉਹਦੀਆਂ ਕਰ ਲੈਂਦਾ, ਉਹਦੇ ਸਾਹਿਤਕਾਰ ਉੱਧਰ ਭੇਜ ਦਿੰਦਾ। ਜਾਣੀ ਇਹਨਾਂ ਨੇ ਪ੍ਰਾਈਵੇਟ ਆਰਗੇਨਾਈਜੇਸ਼ਨਸ ਬਣਾ ਕੇ ਪੈਸੇ ਨੂੰ ਟੋਟਲੀ ਬਰਬਾਦ ਕਰ ਰਹੇ, ਕਲਚਰ ਲਈ ਨਹੀਂ ਵਰਤ ਰਹੇ। They are not using for culture, I am sorry to say that.
Ma'am, Punjabi industry ਦੀ ਗੱਲ ਕਰੀਏ, ਕੀ ਲੱਗ ਰਿਹਾ ਗਰੋ ਕਰ ਰਹੀ ਹੈ ਜਾਂ ਉੱਥੇ ਖੜੀ ਹੋ ਗਈ ਹੈ ਜਾਂ ਫਿਰ ਕਿਸ ਤਰੀਕੇ ਨਾਲ ਕੰਮ ਕਰ ਰਹੀ ਹੈ? ਫਿਲਮਾਂ ਦੇਖਦੇ ਹੋ ਅੱਜ ਕੱਲ੍ਹ?
ਨਹੀਂ, ਹਾਂ, ਫਿਲਮਾਂ ਤਾਂ ਵੇਖੋ ਬਹੁਤ ਪਾਪੂਲਰ ਹੋਈਆਂ, ਕਿਉਂਕਿ ਫਿਲਮਾਂ ਕਲਾਕਾਰ ਵੀ ਫਿਲਮਾਂ 'ਚ ਜਾਣ ਲੱਗੇ, ਬਟ ਜਿਹੜਾ ਫਿਲਮਾਂ ਅੱਛਾ ਮੈਸੇਜ ਦੇਣ ਵਾਲੀਆਂ ਬਹੁਤ ਘੱਟ ਨੇ। ਕੋਈ ਫਿਲਮਾਂ 'ਚ ਕੋਈ ਪੁਰਾਣੀਆਂ ਫਿਲਮਾਂ ਦੇਖੋ, ਕੋਈ ਮੈਸੇਜ ਤਾਂ ਹੁੰਦਾ ਸੀ ਪੁਰਾਣੀ।
ਲਾਸਟ ਲਾਸਟ ਕੋਈ ਫਿਲਮ ਯਾਦ ਹੈ ਜਿਹਦਾ ਮਤਲਬ ਮਾਈਂਡ 'ਚ ਹੋਵੇ ਤੁਹਾਨੂੰ?
ਮੈਂ ਹੁਣ ਤਾਂ ਮੈਨੂੰ ਲੱਗਦਾ ਕੋਈ ਸਾਲ ਦੇ ਮੈਂ ਕੋਈ ਫਿਲਮ ਦੇਖੀ ਨਹੀਂ ਬਾਹਲੀ। ਹੁਣ ਕਿਹੜੀ ਰਿਲੀਜ਼ ਹੋਈ ਸੀ ਪਿੱਛੇ ਜੇ, ਮੈਂ ਇੱਕ ਫਿਲਮ ਦੇਖਣ ਗਈ ਸੀ, ਪਰ ਉਹਦੇ 'ਚ ਪਤਾ ਹੈ ਸਿੰਗਰ ਕੀ ਕਰਦੇ ਨੇ, ਸ਼ਾਇਦ ਸਰਤਾਜ ਦੀ ਸੀ। ਮਤਲਬ ਜਿਹੜਾ ਇਹ ਰੁਝਾਨ ਵੀ ਮਾੜਾ ਹੋ ਗਿਆ, ਜਿਹੜਾ ਗਾਇਕ ਹੈ ਉਹ ਐਕਟਰ ਬਣਨ ਲੱਗ ਗਿਆ। ਇੱਕ ਗੀਤ ਹਿੱਟ ਹੋ ਗਿਆ ਨਾ, ਉਹਨੂੰ ਫਿਰ ਫਿਲਮਾਂ ਵਾਲੇ ਮਗਰ ਪੈ ਜਾਂਦੇ ਪੈਸੇ ਕਰਕੇ। ਉਹਨੂੰ ਐਕਟਿੰਗ ਤਾਂ ਕਰਨੀ ਨਹੀਂ ਆਉਂਦੀ ਉਹਨਾਂ ਨੂੰ, ਫਿਲਮ 'ਚ ਪੈਸਾ ਯੂਜ਼ ਕਰ ਲਓ ਤਾਂ ਗਾਣੇ ਛੱਡੀ ਜਾਂਦੇ ਨੇ, ਦਸ ਦਸ ਮਿੰਟ ਬਾਅਦ ਗਾਣਾ, ਦਸ ਮਿੰਟ ਬਾਅਦ ਗਾਣਾ। ਪੁਰਾਣੀਆਂ ਫਿਲਮਾਂ 'ਚ ਨੋਟ ਕਰਿਓ ਕਿੰਨੀ ਦੇਰ ਬਾਅਦ ਗਾਣਾ ਆਉਂਦਾ ਸੀ, ਆਪਾਂ ਵੇਟ ਕਰਦੇ ਹੁੰਦੇ ਸੀ। ਹੁਣ ਗਾਣਾ ਪਹਿਲਾਂ ਆ ਜਾਂਦਾ, ਸੀਨ ਬਾਅਦ 'ਚ ਆਉਂਦਾ। ਗਾਣਾ ਪਹਿਲਾਂ ਸਿੰਗਰਾਂ ਨੂੰ ਫੜ ਲੈਂਦੇ, ਉਹ ਸਿੰਗਰ ਫਿਰ ਸੋਚਦੇ ਆ ਵੀ ਅਸੀਂ ਚਲੋ ਪੰਜਾਹ ਲੱਖ ਦੇ ਦਿਓ, ਗਾਣਾ ਪ੍ਰਮੋਟ ਹੋ, ਸਾਡੀ ਸਿੰਗਿੰਗ ਪ੍ਰਮੋਟ ਹੋ ਜੂ। ਹੁੰਦੀ ਹੁੰਦੀ ਹੈ ਨਹੀਂ ਗੀ। ਇਹ ਵੀ ਰੁਝਾਨ ਗਲਤ ਹੈ। ਹੁਣ ਵੇਖੋ ਸਾਰੇ ਨਹੀਂ, ਦਿਲਜੀਤ ਦੋਸਾਂਝ ਛਾ ਗਿਆ, ਦੂਜਾ ਮੁੰਡਾ ਕਿਹੜਾ ਆਪਣਾ ਐਮੀ ਵਿਰਕ, ਅਸੀਂ ਇਕੱਠਿਆਂ ਨੇ ਕੀਤੇ ਆ ਪ੍ਰੋਗਰਾਮ, ਗਿੱਪੀ ਵੀ ਛਾ ਗਿਆ ਕੁਦਰਤੀ, ਮਤਲਬ ਮਤਲਬ ਪਰ ਉਹਨਾਂ ਦੇ ਨਕਸ਼ੇ ਕਦਮ ਚੱਲਦੇ। ਜਿਹੜੇ ਦੂਜੇ ਨਵੇਂ ਕਲਾਕਾਰਾਂ ਨੂੰ ਬੇਨਤੀ ਵੀ ਤੁਸੀਂ ਬਰਬਾਦ ਨਾ ਹੋਇਓ, ਇਹ ਸਾਰੇ ਨਹੀਂ ਚੱਲਦੇ ਬੱਚਿਓ। ਜੇ ਤੁਹਾਡੇ 'ਚ ਦਮ ਹੈਗਾ, ਸਿੰਗਰ ਵੀ ਤਾਂ ਬਣਿਓ। ਕੰਪਿਊਟਰਾਈਜ਼ਡ ਆਵਾਜ਼, ਤੁਸੀਂ ਕੰਪਿਊਟਰ 'ਚ ਜਾ ਕੇ ਗੀਤ ਕਰਾ ਦਿੰਦੇ ਹੋ, ਜਦੋਂ ਤੁਸੀਂ ਲਾਈਵ ਗਾਉਣੇ ਤੁਹਾਡੇ ਸਾਹ ਚੜ੍ਹ ਜਾਂਦੇ ਆ, ਅਤੇ ਕਾਹਨੂੰ ਤੁਸੀਂ ਪੈਸੇ ਬਰਬਾਦ ਕਰਦੇ ਹੋ? ਸੋ ਗਾਇਕੀ ਦਾ ਤਾਂ ਬੁਰਾ ਹੀ ਹਾਲ ਹੋਇਆ ਪਿਆ, ਘਰ ਘਰ ਗਾਇਕ। ਫਿਲਮਾਂ ਦਾ ਮੈਂ ਐਪਰੀਸ਼ੀਏਟ ਕਰਦੀ ਹਾਂ, ਕੁਛ ਚੰਗੀਆਂ ਫਿਲਮਾਂ ਵੀ ਬਣ ਰਹੀਆਂ ਬਹੁਤ ਵਧੀਆ। ਆ ਐਨੀਮਲ ਫਿਲਮ 'ਚ ਸਾਡੇ ਬੱਬਲ ਨੂੰ ਮਿਲਿਆ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ। ਲੋਕ ਗਾਇਕੀ ਨੂੰ ਅਰਜਨ ਵੈਲੀ ਨੇ ਅਤੇ ਲੋਕ ਗਾਇਕੀ ਜਿੰਦਾਬਾਦ। ਦੇਰ ਆਏ ਦਰੁਸਤ ਆਏ, ਜੇ ਬੱਬਲ ਵਿਚਾਰੇ ਨੇ ਸਟਰਗਲ ਕੀਤੀ ਤਾਂ ਕਿਤੇ ਨਾ ਕਿਤੇ ਤਾਂ ਬੰਦੇ ਨੂੰ ਅਵਾਰਡ ਮਿਲਦੀ ਹੈ। ਜਿਵੇਂ ਮੈਂ ਅੱਜ ਮਾਣ ਮਹਿਸੂਸ ਕਰ ਰਹੀ ਹਾਂ, ਬੱਬਲ ਮਾਣ ਮਹਿਸੂਸ ਕਰ ਰਿਹਾ, ਨਿਰਮਲ ਰਿਸ਼ੀ ਮੇਰੀ ਮਾਵਾਂ ਵਰਗੀ ਉਹ ਵੀ ਮਾਣ ਮਹਿਸੂਸ ਕਰ ਰਹੀ ਹੈ। ਕਦੇ ਨਾ ਕਦੇ ਰੱਬ ਜ਼ਰੂਰ ਸੁਣਦਾ। ਤੁਸੀਂ ਆਪਦੇ ਪਾਥ 'ਤੇ ਨੇਕੀ ਨਾਲ ਅਤੇ ਚੰਗੀ ਨੀਤ ਨਾਲ ਤੁਰਦੇ ਜਾਓ, ਰੱਬ ਹੈਗਾ ਹੀ ਹੈ ਕਿਤੇ ਨਾ ਕਿਤੇ ਤਾਂ।
ਮੈਮ, ਥੀਏਟਰ ਆਰਟਿਸਟ ਨੂੰ ਹੁਣ ਪਹਿਚਾਣ ਮਿਲਣ ਲੱਗੀ ਹੈ ਇੰਡਸਟਰੀ ਦੇ ਵਿੱਚ? ਕਿਉਂਕਿ ਬਾਲੀਵੁੱਡ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਥੀਏਟਰ ਆਰਟਿਸਟ ਹੁਣ ਐਕਟਰ ਬਣ ਗਏ ਨੇ।
ਨਹੀਂ, ਹਜੇ ਵੀ ਨਾ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਮੋਨੋਪੋਲੀ ਹੈਗੀ, ਉੱਥੇ ਨਾ ਕੁਛ ਕੁਛ ਲੋਕ ਨੇ ਜਿਹੜੇ ਕਿਸੇ ਹੋਰ ਨਵਿਆਂ ਦੀ ਐਂਟਰੀ ਨਹੀਂ ਹੋਣ ਦਿੰਦੇ, ਜਦੋਂ ਕਿ ਥੀਏਟਰ ਆਰਟਿਸਟ ਇੰਨੇ ਟੈਲੈਂਟਡ, ਮੈਂ ਜਾਂਦੀ ਹਾਂ ਥੀਏਟਰ ਵੇਖਦੀ ਹਾਂ, ਇੰਨੇ ਕੁ ਟੈਲੈਂਟਡ ਆਰਟਿਸਟ ਬੈਠੇ ਜਿਨ੍ਹਾਂ ਨੂੰ ਫਿਲਮਾਂ 'ਚ ਦੋ ਦੋ ਚਾਰ ਚਾਰ ਕਰਕੇ ਵੀ ਲਈ ਜਾਣ, ਵਿਚਾਰਿਆਂ ਦੀ ਰੋਜੀ ਰੋਟੀ ਚੱਲੀ ਜਾਵੇ। ਪਰ ਇਹ ਜਿਹੜੇ ਆਲਰੇਡੀ ਚੱਲ ਰਹੇ ਆ ਨਾ, ਇਹ ਕਿਸੇ ਦੇ ਹੋਰ ਪੈਰ ਨਹੀਂ ਲੱਗਣ ਦੇ ਰਹੇ। ਮੁੰਡੇ ਜਿਹੜੇ ਜਿਹੜੇ ਆਲਰੇਡੀ ਪੰਦਰਾਂ ਵੀਹ ਹੈਗੇ so called characters in Punjabi films, ਉਹ they are not allowing ਕਿ ਕੋਈ ਨਵਾਂ ਚਿਹਰਾ ਕੋਈ ਹੋਰ ਐਸਟੈਬਲਿਸ਼ ਨਹੀਂ ਕਿਸੇ ਨੂੰ ਹੋਣ ਦਿੰਦੇ। ਅਦਰਵਾਈਜ਼ ਟੈਲੈਂਟ ਦੀ ਇੱਥੇ ਕੋਈ ਕਮੀ ਨਹੀਂ, ਵਗਦਾ ਦਰਿਆ ਇਹ ਥੀਏਟਰ ਆਰਟਿਸਟਾਂ ਦਾ। ਥੀਏਟਰ ਆਰਟਿਸਟ ਵਿਚਾਰੇ ਰੁਲ ਰਹੇ ਨੇ, ਗਰੀਬੀ 'ਚ ਰੁਲ ਰਹੇ ਨੇ, ਉਹਨਾਂ ਨੂੰ ਕੋਈ ਚਾਂਸ ਨਹੀਂ ਮਿਲ ਰਿਹਾ ਜਿਹੜਾ ਮਿਲਣਾ ਚਾਹੀਦਾ।
ਮੈਮ, ਤੁਹਾਡੀ ਗੱਲ ਕਰਦੇ ਹਾਂ, ਲੋਕੀ ਜੁੜ ਰਹੇ ਨੇ ਲੋਕ ਗੀਤਾਂ ਨਾਲ ਹੁਣ, ਕਿਉਂਕਿ ਟ੍ਰੈਂਡ ਬਦਲ ਰਿਹਾ ਹੈ?
ਬਿਲਕੁਲ ਗਲਤ ਗੱਲ ਆ, ਟਰੈਂਡ ਬਦਲ ਰਿਹਾ, ਮੈਂ ਮੰਨਦੀ ਹਾਂ। ਜਿਹੜੀ ਯੰਗ ਜਨਰੇਸ਼ਨ ਆ ਨਾ, ਮੈਂ ਯੰਗ ਜਨਰੇਸ਼ਨ 'ਚ ਵੀ ਗਾ ਕੇ ਆਉਣੀ ਆ ਲੋਕ ਗੀਤ, ਯੰਗ ਜਨਰੇਸ਼ਨ ਵੀ ਪਸੰਦ ਕਰਦੀ ਹੈ। ਤੁਹਾਡੇ 'ਚ ਦਮ ਹੋਣਾ ਚਾਹੀਦਾ, ਤੁਹਾਡੇ ਗੀਤਾਂ 'ਚ ਦਮ ਹੋਣਾ ਚਾਹੀਦਾ, ਤੁਹਾਡੀ ਵੋਕੈਬਲਰੀ 'ਚ ਦਮ ਹੋਣਾ ਚਾਹੀਦਾ, ਤੁਹਾਨੂੰ ਬੋਲਣ ਦਾ ਹੁਨਰ ਆਉਣਾ ਚਾਹੀਦਾ ਵੀ ਯੰਗ ਜਨਰੇਸ਼ਨ ਨੂੰ ਤੁਸੀਂ ਕੀਲ ਕੇ ਕਿਵੇਂ ਬਹਾਉਣਾ ਹੈ। ਸੋ ਮੈਂ ਤਾਂ ਬਾਹਰ ਯੰਗ ਜਨਰੇਸ਼ਨ 'ਚ ਬਹੁਤ ਗਾਉਣੀ ਹੈ, ਰੋਮਾਂਟਿਕ ਗੀਤ ਵੀ ਹੈ, ਲੋਕ ਗਾਇਕੀ 'ਚ ਸੱਸੀ ਪੁੰਨੂ ਵੀ ਹੈ, ਲੋਕ ਗਾਇਕੀ 'ਚ ਹੀਰ ਰਾਂਝਾ ਵੀ ਹੈ। ਬੱਚਿਆਂ ਦਾ ਕੋਈ ਕਸੂਰ ਨਹੀਂ, ਸਾਡਾ ਕਸੂਰ ਹੈ, ਵੱਡਿਆਂ ਦਾ ਕਸੂਰ ਹੈ ਜਿਹੜੇ ਉਹਨਾਂ ਨੂੰ ਸੁਣਾਉਂਦੇ ਨਹੀਂ। ਉਹ ਬੱਚੇ ਮੰਡੀਰ ਹੈ, ਉਸੇ ਤਰ੍ਹਾਂ ਦੇ ਗਾਣੇ ਗਾਉਣ ਲੱਗ ਜਾਂਦੇ, ਅੱਧੀ ਹਿੰਦੀ ਅਤੇ ਅੱਧੇ ਵਿੱਚ ਇੰਗਲਿਸ਼ ਦੇ ਵਰਡ। ਅੱਜ ਕੱਲ੍ਹ ਹੋਰ ਸੁਣ ਚੱਲਿਆ ਨਵਾਂ ਸਿਸਟਮ, ਇੰਗਲਿਸ਼ ਵਿੱਚ ਵਿੱਚ ਇੰਗਲਿਸ਼ ਵਾੜੀ ਜਾਂਦੇ ਆ ਅਤੇ ਉਹਨਾਂ ਨੂੰ ਆਪ ਨੂੰ ਪੁੱਛ ਲਓ ਵੀ ਜਿਹੜਾ ਗੀਤ ਗਾ ਕੇ ਉਹਨਾਂ ਨੂੰ ਪਤਾ ਹੈ ਵੀ ਇਹਦਾ ਮਾਇਨਾ ਕੀ ਹੈ।
ਕਿਹੜੀ ਡਿਮਾਂਡ ਸਭ ਤੋਂ ਜ਼ਿਆਦਾ ਆਉਂਦੀ ਹੈ ਗਾਣ ਨੂੰ, ਗਾ ਕੇ ਸੁਣਾ ਦਿਓ?
ਅੱਛਾ ਅੱਛਾ, ਮੇਰਾ <laughs> ਲੋਕ ਗਾਇਕੀ 'ਚ ਮੈਂ ਤਾਂ ਦੇਖੋ ਮਿਰਜ਼ਾ ਗਾਉਣੀ ਆ, ਟੱਪੇ ਗਾਉਣੀ ਆ, ਮਾਵਾਂ ਧੀਆਂ ਦੇ ਗੀਤ ਗਾਉਣੀ ਆ। ਮੇਰੇ ਮੇਰੇ ਕੋਲ ਤਾਂ ਬਹੁਤ ਹੈ। ਇੱਕ ਜਿਹੜਾ ਮੈਂ ਜਦੋਂ ਬਾਹਰ ਜਾਂਦੀ ਹਾਂ ਤਾਂ ਮੈਥੋਂ ਮਾਵਾਂ ਧੀਆਂ ਦਾ ਗੀਤ ਹੀ ਜ਼ਿਆਦਾ ਸੁਣਦੇ, ਮੈਂ ਦੋ ਲਾਈਨਾਂ ਸੁਣਾ ਦਿੰਦੀ ਹਾਂ। ਵਣ ਵਣ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਹੋ ਗਈਆਂ ਲਾਲ ਗੁਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਭਲੀਏ। ਘੜੀਆਂ ਗਿਣਦਿਆਂ ਦਿਨ ਗਿਆ ਨੀ ਮੇਰੀ ਰਾਣੀ ਏ ਧੀਏ, ਕੋਈ ਤਾਰੇ ਗਿਣਦਿਆਂ ਰਾਤ ਨੀ ਭਲੀਏ। ਕੋਠੇ ਚੜ੍ਹ ਕੇ ਵੇਖਦੀ ਨੀ ਮੇਰੀ ਰਾਣੀ ਏ ਮਾਏ, ਕਿਤੇ ਆਵੇ ਛੋਟਾ ਵੀਰ ਨੀ ਭਲੀਏ। ਉੱਠ ਕੇ ਕੁੰਡਾ ਖੋਲ ਨੀ ਮੇਰੀ ਰਾਣੀ ਏ ਭੈਣੇ, ਤੇਰੇ ਦਰ ਵਿੱਚ ਛੋਟਾ ਵੀਰ ਨੀ ਭਲੀਏ। ਸੱਸ ਦਾ ਲਾਇਆ, ਪੁਰਾਣੇ ਜ਼ਮਾਨੇ 'ਚ ਸੱਸਾਂ ਕੁੰਡਾ ਜੋ ਲਾ ਦਿੰਦੀਆਂ ਸੀ ਨਾ, ਸੱਸ ਦਾ ਲਾਇਆ ਨਾ ਖੁੱਲੇ ਵੇ ਮੇਰੇ ਭੋਲਿਆ ਵੀਰਾ, ਕੋਈ ਕੰਧ ਟੱਪ ਘਰ ਆਵੇ ਭਲਿਆ।
ਹਾਂਜੀ ਹਾਂਜੀ।
ਕੰਧਾਂ ਟੱਪਣ ਚੋਰ ਨੀ ਮੇਰੀ ਰਾਣੀਏ ਭੈਣੇ, ਕੋਈ ਅਸੀਂ ਮਹਾਜਨ ਲੋਕ ਨੀ ਭਲੀਏ। ਇਹ ਗਾਣਾ ਮੈਂ ਵਿਦੇਸ਼ਾਂ 'ਚ ਗਾਉਣੀ ਆ ਪੰਦਰਾਂ ਸਾਲਾਂ ਤੋਂ ਅਤੇ ਲੇਡੀਜ਼ ਮੇਰੇ ਪਿੱਛੇ ਗਾਉਂਦੀਆਂ ਇਹ ਸਾਰਾ ਗਾਣਾ। ਸੋ ਲੋਕ ਗਾਇਕੀ ਦੀ ਜਿੱਤ ਹੈ, ਇਹਦੇ 'ਚ ਫੀਲਿੰਗਸ ਨੇ, ਇਹਦੇ 'ਚ ਭਾਵਨਾਵਾਂ ਹੈ, ਇਹਦੇ 'ਚ ਅਸਲੀਅਤ ਹੈ। ਸੋ ਇਹਨੂੰ ਪ੍ਰੀਜ਼ਰਵ ਕਰਕੇ ਰੱਖਣਾ ਸਾਡਾ, it's our moral duty, ਅਖਲਾਕੀ ਫਰਜ਼ ਹੈ ਐਂਡ ਉਹ ਫਰਜ਼ ਆਪਾਂ ਨਿਭਾ ਰਹੇ ਹਾਂ।
ਰਾਮ ਲੱਲਾ ਦੇ ਦਰਸ਼ਨ ਕਰਨ ਤੋਂ ਬਾਅਦ ਕੋਈ ਭਜਨ ਨਹੀਂ ਮੈਮ ਗਾਇਆ?
ਰਾਮ ਲੱਲਾ ਦੇ ਰੰਗ 'ਚ ਮੈਂ ਵੀ ਸੱਚੀ ਕਹਿੰਦੀ, ਮੈਂ ਮੈਨੂੰ ਉੱਥੇ ਇੰਨਾ ਫੀਲ ਹੋਇਆ ਨਾ ਵੀ ਸੁੱਖੀ ਬਰਾੜ ਤੂੰ ਬਹੁਤ ਗਾ ਲਏ ਮਿਰਜੇ 'ਤੇ, ਤੂੰ ਧਾਰਮਿਕ ਵੀ ਗੱਲਾਂ ਬਹੁਤ ਕਰ ਲਈਆਂ, ਗੁਰੂਆਂ ਪੀਰਾਂ ਪੈਗੰਬਰਾਂ ਦੇ ਗਾ ਲਏ ਵੀ, ਇੱਕ ਰਾਮ ਲੱਲਾ ਦਾ ਫਿਰ ਮੈਨੂੰ ਉੱਥੇ ਫੁਰਨਾ ਫੁਰਿਆ। ਹੋ ਗਿਆ ਕੰਮ ਸ਼ੁਰੂ ਅਤੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਜਾਣੀ ਦਸ ਬਾਰਾਂ ਤਰੀਕ ਦੇ ਵਿੱਚ ਵਿੱਚ ਰਿਲੀਜ਼ ਕਰ ਰਹੀ ਹਾਂ ਮੈਂ, ਉਹਦਾ ਮਿਊਜ਼ਿਕ ਰੈਡੀ ਹੋ ਰਿਹਾ।
ਅੱਛਾ।
ਗੀਤ ਬਹੁਤ ਅੱਛਾ ਮੈਂ ਆਪ ਹੀ ਲਿਖਿਆ ਅਤੇ ਉਹ ਤੁਹਾਡੀਆਂ ਦੋ ਲਾਈਨਾਂ ਸੁਣਾਉਣੀਆਂ।
राम नाम से सारा आलम, राम नाम से सारा आलम, राम नाम से सारा आलम झूम रहा है, राम नाम से सारा आलम झूम रहा है, मेरा मन भी आज अयोध्या घूम रहा है, मेरा मन भी आज अयोध्या घूम रहा है। श्री राम श्री राम श्री राम, जय जय राम जय जय राम जय जय राम।
ਕਿਤੇ ਨਾ ਕਿਤੇ ਮੈਮ ਬਹੁਤ ਸਾਰੇ ਭਜਨ ਅਸੀਂ ਸੁਣੇ, ਇਹ ਵੀ ਉਹਨਾਂ ਵਿੱਚੋਂ ਇੱਕ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਪੀਐਮ ਮੋਦੀ ਨੇ ਬਹੁਤ ਸਾਰੇ ਸਿੰਗਰਸ ਦੇ ਗਾਣੇ ਜਿਹੜੇ ਭਜਨ ਸ਼ੇਅਰ ਕੀਤੇ ਹੈ ਨਾ, ਤੇ ਆਪਣੇ ਆਪ ਨੂੰ ਆਪਣੇ ਆਪ ਦੇ ਵਿੱਚ ਇੱਕ, ਤੁਸੀਂ ਹਿੰਦੀ ਵਿੱਚ I think ਘੱਟ ਹੀ ਗਾਉਂਦੇ ਹੋ ਕਿ ਪਹਿਲਾਂ ਗਾਏ ਆ?
ਨਹੀਂ, ਮੈਂ ਇਹਦੇ 'ਚ ਆਪਾਂ ਪੰਜਾਬੀ ਵੀ ਮਿਕਸ ਕੀਤੀ ਹੈ, ਅੱਗੋਂ ਪੰਜਾਬੀ ਜਾਂ ਵਿੱਚ ਪੰਜਾਬੀ 'ਚ ਵੀ ਆਊਗਾ, ਕਿਉਂਕਿ ਦੇਖੋ ਗੁਰਬਾਣੀ ਦੇ ਵਿੱਚ ਵੀ ਰਾਮ ਦਾ ਜ਼ਿਕਰ ਤਿੰਨ ਹਜ਼ਾਰ ਤੋਂ ਵੱਧ ਵਾਰੀ ਆਉਂਦਾ। ਐਂਡ ਮੈਨੂੰ ਉੱਥੇ ਜਾ ਕੇ ਚੰਗਾ ਲੱਗਿਆ ਜਦੋਂ ਭਜਨ, ਰਾਮ ਮੰਦਿਰ ਕਿੱਡਾ ਵੱਡਾ ਮੰਦਿਰ ਆ, ਸਭ ਤੋਂ ਵੱਡਾ ਤੀਰਥ ਸਥਲ ਬਣ ਗਿਆ ਉਹ, ਉਹਦੇ 'ਚ ਲੇਡੀਜ਼ ਭਜਨ ਗਾ ਰਹੀਆਂ ਸੀ, ਜਦੋਂ ਕਿ ਸਾਡੇ ਇੱਥੇ ਐਸ ਜੀ ਪੀ ਸੀ ਵਾਲਿਆਂ ਨੇ ਮਨਾ ਹਜੇ ਤੱਕ ਇਜਾਜ਼ਤ ਨਹੀਂ ਦਿੱਤੀ ਵੀ ਲੇਡੀਜ਼ ਉੱਥੇ ਕੀਰਤਨ ਕਰ ਲੈਣ। ਸੋ ਮੈਨੂੰ ਤਾਂ ਬਹੁਤ ਅੱਛਾ ਲੱਗਿਆ ਕਿਉਂਕਿ ਉੱਥੇ ਲੇਡੀਜ਼ ਭਜਨ ਗਾ ਰਹੀਆਂ ਸੀਗੀਆਂ। ਸੋ ਜਿਹੜਾ ਗੁਰਬਾਣੀ ਦੇ ਵਿੱਚ, ਇਹਦੇ ਮੂਹਰੇ ਮੈਂ ਗੁਰਬਾਣੀ ਦਾ ਵੀ ਦੋ ਤੁਕਾਂ ਲਾਈਆਂ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ, ਫਿਰ ਪੀਛੇ ਪਛਤਾਏਗਾ ਜਬ ਪ੍ਰਾਣ ਜਾਏਂਗੇ ਛੂਟ। ਰਾਮ ਨਾਮ ਸੇ ਸਾਰਾ ਆਲਮ ਝੂਮ ਰਹਾ ਹੈ, ਮੇਰਾ ਮਨ ਵੀ ਅੱਜ ਅਯੋਧਿਆ ਘੂਮ ਰਹਾ ਹੈ। ਸੋ ਸਾਡੀ ਗੁਰਬਾਣੀ ਦੇ ਵਿੱਚ ਵੀ ਰਾਮ ਦਰਜ ਹੈ, ਉਹ ਵੀ ਮੈਂ ਵਿੱਚ ਬਿਆਨ ਕੀਤਾ। ਮੈਂ ਸ਼ੂਟਿੰਗ ਵੀ ਮੈਨੂੰ ਲੱਗਦਾ ਮੈਂ ਕਿਸੇ ਗੁਰਦੁਆਰੇ 'ਚ ਬਹਿ ਕੇ ਕਰੂੰਗੀ ਇਹਦੀ, ਕਿਉਂਕਿ ਵੀ ਆਰ ਵਨ, ਸਾਰੇ ਧਰਮ ਵਨ ਹੈ। ਰਾਮ, ਰਹੀਮ, ਅੱਲਾ, ਅਕਬਰ, ਵਾਹਿਗੁਰੂ, ਪਿੱਛੇ power is one and that is God. ਉਹ ਸਾਡਾ ਸਾਂਝਾ ਹੈ, ਸਾਡੇ ਸਾਰੇ ਧਰਮ ਸਾਂਝੇ ਨੇ, ਸਾਡੇ ਚੁੱਲ੍ਹੇ ਸਾਂਝੇ ਨੇ, ਸਾਡਾ ਕਲਚਰ ਸਾਂਝਾ, ਸਾਡਾ ਵਿਰਸਾ ਸਾਂਝਾ ਹੈ। ਸੋ
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮੈਮ ਡੇਲੀ ਪੋਸਟ ਦੇ ਨਾਲ ਗੱਲਬਾਤ ਕਰਨ ਦੇ ਲਈ, ਆਪਣਾ ਐਕਸਪੀਰੀਅੰਸ ਸਾਂਝਾ ਕਰਨ ਦੇ ਲਈ।
Thank you ਜੀ। ਡੇਲੀ ਪੋਸਟ ਜਿੰਦਾਬਾਦ, ਬਹੁਤ ਵਧੀਆ ਚੈਨਲ ਹੈ। So thank you daily post, ਤੁਸੀਂ ਚੱਲ ਕੇ ਆਏ ਹੋ ਜੀ, ਤੁਹਾਡਾ ਸਿਰ ਮੱਥੇ ਸਨਮਾਨ ਹੈ ਜੀ। Thank you and regards to everybody, thank you.
ਠੀਕ ਹੈ, ਬਿਲਕੁਲ। ਤੇ ਇਹ ਸੀਗੇ ਸਾਡੇ ਨਾਲ ਸੁਖੀ ਬਰਾੜ ਜੀ, ਜਿਨ੍ਹਾਂ ਨੇ ਦਿਲ ਖੋਲ ਕੇ ਆਪਣੀ ਕਹੀਏ ਕਿ ਬੇਬਾਕੀ ਦੇ ਨਾਲ ਹਰ ਗੱਲ ਦਾ ਜਵਾਬ ਵੀ ਦਿੱਤਾ। ਇਸ ਦੇ ਨਾਲ ਹੀ ਸ਼੍ਰੀ ਰਾਮ ਲੱਲਾ ਮੰਦਿਰ ਦੇ ਵਿੱਚ ਜਾ ਕੇ ਜਿਹੜਾ ਕੁਝ ਵੀ ਇਹਨਾਂ ਨੇ ਦੇਖਿਆ ਉਸ ਨੂੰ ਸ਼ਬਦਾਂ ਦੇ ਵਿੱਚ ਤਾਂ ਬਿਆਨ ਕੀਤਾ ਹੀ, ਬਲਕਿ ਇਹ ਵੀ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕੀ ਰਾਮ ਭਜਨ ਵੀ ਜ਼ਰੂਰ ਸੁਣਨਗੇ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.